ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪਿਛਲੇ ਦਿਨਾਂ ਦੇ ਵਿੱਚ ਇੱਕ ਜਥੇਬੰਦੀ ਖੜੀ ਹੁੰਦੀ ਹੈ ਪੰਜਾਬ ਬਚਾਓ ਮੋਰਚਾ, ਉਹਦੇ ਵੱਲੋਂ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ, ਉਹਦੇ ਵੱਲੋਂ ਮਾਰਚ ਵੀ ਕੱਢੇ ਜਾਂਦੇ ਨੇ, ਉਹਦੇ ਵੱਲੋਂ ਈਡੀ ਦੇ ਦਫ਼ਤਰ ਬਾਹਰ ਜਾ ਕੇ ਪਾਸਟਰ ਅੰਕੁਰ ਨਰੂਲਾ ਜਿਹੜਾ ਹੈਗਾ ਉਹਦੇ ਪੁਤਲੇ ਵੀ ਫੂਕੇ ਜਾਂਦੇ ਨੇ। ਪਰ ਉਸੇ ਜਥੇਬੰਦੀ ਦੇ ਵਿਰੋਧ ਦੇ ਵਿੱਚ ਹੁਣ ਇੱਕ ਹੋਰ ਜਥੇਬੰਦੀ ਖੜੀ ਹੋਈ ਹੈ Christian ਭਾਈਚਾਰੇ ਦੀ, ਜਿਹਦੇ ਆਗੂ ਗੌਰਵ ਸਾਡੇ ਨਾਲ ਮੌਜੂਦ ਹੈਗੇ ਨੇ, ਪਾਸਟਰ ਗੌਰਵ। ਪਾਸਟਰ ਗੌਰਵ, ਕਿਵੇਂ ਦੇਖਦੇ ਹੋ ਕਿ ਪੰਜਾਬ ਬਚਾਓ ਮੋਰਚਾ ਜਿਹੜਾ ਹੈਗਾ ਡੇਰਿਆਂ ਦੇ ਖਿਲਾਫ ਖੜਾ ਹੋਇਆ, ਖਾਸ ਕਰਕੇ ਚਰਚਾਂ ਦੇ ਖਿਲਾਫ, ਜਿਹਨਾਂ ਦੇ ਉੱਤੇ ਕਿ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਇਹ ਕਨਵਰਜ਼ਨ ਕਰਵਾ ਰਹੇ ਨੇ, ਕੀ ਇਹ ਗੱਲਾਂ ਬਿਲਕੁਲ ਸਹੀ ਹੈ ਜਾਂ ਤੁਸੀਂ ਇਸ ਬਾਰੇ 'ਚ ਕੀ ਕਹਿਣਾ ਚਾਹੋਗੇ? ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੀ ਉਹਨਾਂ ਦੇ ਖਿਲਾਫ ਮੰਗ ਪੱਤਰ ਦਿੱਤਾ ਸੀਗਾ।
ਦੇਖਿਏ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਕਿ ਤੁਸੀਂ ਸਾਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੌਕਾ ਦਿੱਤਾ ਗੱਲ ਕਰਨ ਦਾ।
ਹੂੰ
ਦੇਖੀਏ, ਸਭ ਤੋਂ ਪਹਿਲਾਂ ਜਿਹੜੀ ਤੁਸੀਂ ਗੱਲ ਕਹੀ ਆ ਕਿ ਪੰਜਾਬ ਬਚਾਓ ਮੋਰਚਾ, ਮੈਨੂੰ ਪਹਿਲਾਂ ਇੱਕ ਗੱਲ ਨਹੀਂ ਸਮਝ ਆ ਰਹੀ ਕਿ ਇਹ ਪੰਜਾਬ ਬਚਾਓ ਮੋਰਚੇ ਦਾ ਟਾਈਟਲ ਕੀ? ਟਾਈਟਲ ਪੰਜਾਬ ਬਚਾਓ ਮੋਰਚਾ ਕਿਹ ਤੋਂ ਬਚਾਉਣਾ ਵਾ?
ਹੂੰ
ਸਾਡੇ ਤੋਂ? ਮਤਲਬ ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਹਾਂ, ਅਸੀਂ ਆਪਣੇ ਸੱਚਾਈ ਤੇ ਚੱਲਣ ਵਾਲੀ ਗੱਲਾਂ ਕਰਦੇ ਹਾਂ, ਮਤਲਬ ਉਹ ਸਮਝ ਨਹੀਂ ਆ ਰਹੀ ਕਿ ਇਹ ਪੰਜਾਬ ਬਚਾਓ ਮੋਰਚਾ ਕਿੱਦਾਂ ਹੋ ਗਿਆ।
ਹੂੰ ਹੂੰ ਕਹਿੰਦੇ ਕਨਵਰਜਨ ਹੋ ਰਹੀ ਹੈ, ਲਗਾਤਾਰ ਧਰਮ ਪਰਿਵਰਤਨ ਕੀਤੇ ਜਾ ਰਹੇ ਨੇ, ਚਾਹੇ ਉਹ ਜ਼ਬਰੀ ਕਹਿ ਲਈਏ, ਚਾਹੇ ਉਹ ਪੈਸੇ ਦੇ ਕੇ ਕਹਿ ਲਈਏ, ਜਿਸ ਤਰ੍ਹਾਂ ਵੀ ਮਰਜ਼ੀ ਲਗਾ ਲਓ।
ਮੈਂ ਕਹਿੰਦਾ ਪਹਿਲਾਂ ਤਾਂ ਮੈਂ ਤੁਹਾਡੇ ਪੁਆਇੰਟ ਜਿਹੜਾ ਕਿ ਪੰਜਾਬ ਬਚਾਓ ਮੋਰਚਾ ਇਹ ਇਸ ਲਈ ਆ ਕਿ ਕਨਵਰਜ਼ਨ ਹੋ ਰਹੀ ਆ ਜਾਂ ਧਰਮ ਪਰਿਵਰਤਨ ਹੋ ਰਿਹਾ ਜਬਰੀ ਤੇ ਜਾਂ ਲਾਲਚ ਦੇ ਕੇ।
ਹੂੰ ਹੂੰ
ਮੈਨੂੰ ਇੱਕ ਗੱਲ ਦੱਸੋ ਜੀ, ਜਬਰੀ ਦੀ ਗੱਲ, ਮੰਨ ਲਓ ਕੋਈ ਬੰਦਾ ਕੋਈ ਚੀਜ਼ ਵੇਚਦਾ ਜਾਂ ਕੋਈ ਮੋਬਾਈਲ ਸ਼ੋਪ ਤੇ ਆ ਜਾਂ ਕੋਈ ਆ, ਤੁਸੀਂ ਕਹੋਗੇ ਆਹ ਮੈਨੂੰ ਪਸੰਦ ਨਹੀਂ, ਆਹ ਵਾ ਤੇ ਆਹ, ਉਹ ਕਹੂਗਾ ਧੱਕੇ ਨਾਲ ਤੁਸੀਂ ਆਹ ਲਵੋ, ਆਹ ਲਓ, ਤੁਸੀਂ ਲੈ ਲਓਗੇ
ਹੂੰ ਨਹੀਂ, ਇਹ ਤਾਂ ਗੱਲ ਤੁਹਾਡੀ ਸਹੀ ਹੈ, ਨਹੀਂ ਲਏਗਾ ਆਪਣੀ ਮਰਜ਼ੀ ਦੀ।
ਨਹੀਂ? ਫਿਰ ਜਬਰੀ ਕਿੱਦਾਂ ਹੋ ਗਿਆ? ਦੂਜੀ ਗੱਲ ਇਹ ਜਿਹੜੀ
ਚਲੋ ਇਸ ਗੱਲ ਤੇ ਵੀ ਆਨੇ, ਜ਼ਬਰੀ ਨਹੀਂ ਹੈਗਾ। ਜੇ ਕੋਈ ਬੰਦਾ ਧਰਮ ਪਰਿਵਰਤਨ ਕਰਦਾ ਆ, ਉਹਨਾਂ ਨੇ ਇਲਜ਼ਾਮ ਲਗਾਇਆ ਹੈਗਾ ਕਿ ਉਹ ਆਪਣੇ ਨਾਮ ਪਿੱਛੋਂ ਸਿੰਘ ਜਾਂ ਕੌਰ ਜੋ ਵੀ ਲਗਾਉਂਦਾ ਹੈਗਾ ਉਹ ਲਾਹ ਕੇ ਮਸੀਹ ਲਾਵੇ, ਆਪਣੀ ਉਹਨਾਂ ਦੀ ਜਿਹੜੀ ਤੁਹਾਡੀ ਭਾਸ਼ਾ ਹੈਗੀ ਆ ਉਸ ਵੇਸ਼ਭੂਸ਼ਾ ਦੇ ਵਿੱਚ ਆਵੇ।
ਦੇਖੋ, ਪਹਿਲਾਂ ਗੱਲ ਤਾਂ ਇਹ ਜੀ, ਇਹ ਪੰਜਾਬ ਬਚਾਓ ਮੋਰਚਾ ਦਾ ਮੈਂ ਤਾਂ ਇਹ ਕਹਿੰਦਾ ਕਿ ਇਹ ਪੰਜਾਬ ਬਚਾਓ ਮੋਰਚਾ ਨਹੀਂ, ਇਹ ਪੰਜਾਬ ਭੜਕਾਊ ਮੋਰਚਾ, ਠੀਕ ਆ?
ਹੂੰ ਹੂੰ
ਇਹ ਗੱਲਾਂ ਕਰਨ ਦਾ ਅਖਤਿਆਰ ਕਿਹਨੇ ਦਿੱਤਾ ਇਹਨਾਂ ਨੂੰ?
ਹੂੰ
ਪਹਿਲੀ ਗੱਲ, ਸਾਡਾ ਪੀਸਫੁਲ ਪੀਸ ਮਾਈਂਡ ਸਾਰਾ ਕੁਝ ਸਹੀ ਚੱਲ ਰਿਹਾ ਵਾ।
ਹੂੰ
ਇਹ ਲੋਕ ਕੌਣ ਨੇ? ਖਾਸ ਕਰਕੇ ਦੇਖੋ ਜੀ, ਇਹਨਾਂ ਦਾ ਮੇਨ ਟਾਰਗੇਟ ਹੈਗਾ ਸਾਡਾ ਕ੍ਰਿਸਮਸ।
ਹੂੰ
ਸਾਡੇ ਕ੍ਰਿਸਮਸ ਦੇ ਤਿਉਹਾਰ ਅਸੀਂ ਮਨਾਉਂਦੇ ਆ, ਸਾਨੂੰ ਹੱਕ ਵਾ, ਅਸੀਂ ਇੱਥੋਂ ਦੇ ਨਾਗਰਿਕ ਨਹੀਂ ਹੈਗੇ?
ਮੈਨੂੰ ਸ਼ਿਕਾਇਤਾਂ ਵੀ ਇੱਕ ਦੋ ਆਈਆਂ ਇੱਕ ਦੋ ਜਗ੍ਹਾ ਤੋਂ। ਮੈਨੂੰ ਪਰਸਨਲੀ, ਮੈਂ ਆਪਣੀ ਗੱਲ ਕਰਦਾ, ਮੈਨੂੰ ਫੋਨ ਕਾਲਸ ਆਉਂਦੀਆਂ, ਚਾਹੇ ਤੁਹਾਨੂੰ ਮੈਂ ਰਿਕਾਰਡਿੰਗ ਵੀ ਸੁਣਾ ਸਕਦਾ ਹੁਣ ਵੀ। ਮੈਨੂੰ ਕਹਿੰਦੇ ਵੀ ਇਹ ਕੁਝ ਲੋਕ ਹੈਗੇ ਨੇ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਹੈਗੇ ਨੇ, ਕੋਈ ਖਾਲੀ ਪਲਾਟ ਦੇਖਦੇ ਨੇ, ਉੱਥੇ ਬਿਨਾਂ ਪਰਮਿਸ਼ਨ ਤੋਂ ਇਹ ਪ੍ਰਚਾਰ ਕਰਦੇ ਨੇ, ਸਾਡੇ ਬੱਚਿਆਂ ਨੂੰ ਪੜ੍ਹਨ ਦੇ ਵਿੱਚ ਔਖ ਹੁੰਦੀ ਆ, ਖਾਸ ਕਰਕੇ ਸੰਡੇ ਵਾਲੇ ਦਿਨ ਨੂੰ।
ਦੇਖੋ ਜੀ, ਇੱਦਾਂ ਦੀ ਸਾਡੇ ਧਿਆਨ 'ਚ ਤਾਂ ਅੱਜ ਤੱਕ ਕੋਈ ਗੱਲ ਨਹੀਂ ਆਈ ਹੈਗੀ।
ਤੁਹਾਨੂੰ ਕੋਈ ਆਈਆਂ ਹੋਣਗੀਆਂ, ਅਸੀਂ ਇਸ ਚੀਜ਼ ਤੇ ਨਹੀਂ, ਸਾਦ ਤੱਕ ਸਾਨੂੰ ਨਹੀਂ ਪਤਾ। ਪਹਿਲੀ ਗੱਲ ਪ੍ਰਚਾਰ ਕਰਨਾ ਬੱਚਿਆਂ ਦੇ, ਦੇਖੋ ਸਾਡਾ ਜਿਹੜਾ ਸੰਵਿਧਾਨਿਕ ਹੱਕ ਵਾ, ਅਸੀਂ ਆਪਣੇ ਧਰਮ ਨੂੰ ਮੰਨਦੇ ਹਾਂ, ਠੀਕ ਆ
ਨਹੀਂ, ਪ੍ਰਚਾਰ ਕਰਨਾ ਹਰ ਕੋਈ ਕਰਦਾ ਵਾ, ਇਹ 'ਚ ਕੋਈ ਗੱਲ ਨਹੀਂ ਹੈਗਾ, ਪਰ ਉਹ ਅਗਲੇ ਬੰਦ ਕਮਰਿਆਂ 'ਚ ਕਰਦੇ ਨੇ।
ਜੀ। ਹਾਂ
ਗੁਰਦੁਆਰਾ ਸਾਹਿਬ ਵਿੱਚ ਵੀ ਪਾਠ ਕੀਰਤਨ ਚੱਲਦਾ, ਮੰਦਿਰਾਂ ਦੇ ਵਿੱਚ ਵੀ ਭੇਟਾਂ ਚੱਲਦੀਆਂ ਨੇ, ਪਾਠ ਚੱਲਦਾ। ਤੁਸੀਂ ਵੀ ਇੱਦਾਂ ਕਰ ਸਕਦੇ ਹੋ, ਪਰ ਖੁੱਲ੍ਹੇ ਪਲਾਟ ਦੇ ਵਿੱਚ ਤਾਂ ਨਹੀਂ ਨਾ।
ਦੇਖੋ ਖੁੱਲੇ ਪਲਾਟ ਦੀ ਗੱਲ ਸਾਡੇ ਤੱਕ ਤਾਂ ਅੱਜ ਤੱਕ ਕੋਈ ਇੱਦਾਂ ਦੀ ਗੱਲ ਨਹੀਂ ਆਈ ਹੈਗੀ। ਰਹਿ ਗਈ ਗੱਲ ਜੇ ਪ੍ਰਚਾਰ ਕਰਨੀ, ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਆ ਕਿ ਅਸੀਂ ਹੈਗੇ ਸੌਫਟ ਟਾਰਗੇਟ, ਅਸੀਂ ਪੀਸਫੁਲ ਪੀਸ ਮਾਈਂਡ ਆ। ਸਾਡੇ 'ਚ ਕੋਈ ਨਾ ਕੋਈ ਐਵੇਂ ਆਪਣੇ ਵੱਲੋਂ ਹੀ ਉਹਨਾਂ ਨੇ ਕਮੀ ਕੱਢ ਕੇ ਸਾਨੂੰ ਇਲਜ਼ਾਮ ਲਾਉਣਾ। ਕਿਉਂ? ਉਹਨਾਂ ਨੂੰ ਪਤਾ ਵਾ ਇਹ ਬੰਦੇ ਜਿਹੜੇ ਆ ਇਹ ਸ਼ਾਂਤਮਈ ਢੰਗ ਨਾਲ।
ਹੁਣ ਇੱਕ ਪਿਛਲੇ ਦਿਨਾਂ 'ਚ ਇੱਕ ਪ੍ਰੈਸ ਕਾਨਫਰੰਸ ਹੋਈ ਸੀ ਪ੍ਰੈਸ ਕਲੱਬ ਦੇ ਵਿੱਚ ਹੀ, ਉੱਥੇ ਕਹਿੰਦੇ ਜੀ ਸਾਡੇ ਇਤਿਹਾਸਕ ਹੈਗੇ ਨੇ ਚਰਚ।
ਹਾਂ
ਹੁਣ ਗੁਰਦੁਆਰੇ ਦੀ ਵੀ ਗੱਲ ਕਰੀਏ, ਦਰਬਾਰ ਸਾਹਿਬ ਦੀ ਉਹਨਾਂ ਨੇ ਗੱਲ ਕੀਤੀ, ਦਰਬਾਰ ਸਾਹਿਬ ਇਤਿਹਾਸ ਹੈਗਾ, ਸਾਰਿਆਂ ਨੂੰ ਪਤਾ। ਉਹਨਾਂ ਨੇ ਕਹਿਤਾ ਵੀ ਉੱਥੇ ਪਾਣੀ ਦੇ ਵਿੱਚੋਂ ਕਾਂ ਜਿਹੜੇ ਸੀਗੇ ਉਹ ਹੰਸ ਬਣ ਬਣ ਕੇ ਨਿਕਲਦੇ ਸੀਗੇ, ਇਸ ਕਰਕੇ ਅਸੀਂ ਵੀ ਤੇਲ ਜਾਂ ਜੋ ਵੀ ਤੁਸੀਂ ਜਲ ਦਿੰਦੇ ਹੋ, ਇਹ ਵੀ ਉਹਨਾਂ ਨੇ ਗੱਲ ਕਹੀ ਸੀਗੀ।
ਦੇਖੋ ਗੱਲ ਸੁਣੋ, ਹਰ ਇੱਕ ਚੀਜ਼ ਦੇ ਦੋ ਪਹਿਲੂ ਨੇ। ਉਦਾਹਰਨ ਦੇ ਤੌਰ ਤੇ ਹੁਣ ਸਾਡੇ ਕਈ ਬੁੱਧੀਜੀਵੀ ਇੰਟੈਲੈਕਚੁਅਲ ਬੰਦੇ ਉਹ ਕਿਹੜੇ ਤਰੀਕੇ ਨਾਲ ਉਦਾਹਰਨ ਦਿੰਦੇ ਆ, ਜਸਟ ਇੱਕ ਪਾਰਟ ਆਫ ਦਾ ਉਦਾਹਰਨ ਹੈ, ਇਹ ਇੱਕ ਉਦਾਹਰਨ ਆ। ਦੇਖੋ ਗੱਲ ਆ ਗਈ ਜਿਹੜੀ ਹੁਣ ਤੁਸੀਂ ਉਹ ਹੀਲਿੰਗ ਵਾਲੀ ਗੱਲ ਤੇ ਹੀ ਆ ਗਏ, ਹੀਲਿੰਗ ਵਾਲੀ ਗੱਲ ਤੇ ਨਾ।
ਹੀਲਿੰਗ ਵਾਲੀ ਗੱਲ, ਹੀਲਿੰਗ, ਬਿਲਕੁਲ ਬਿਲਕੁਲ।
ਦੇਖੋ ਹੀਲਿੰਗ ਕੀ ਆ? ਹੀਲਿੰਗ ਇੱਕ ਫੇਥ ਆ, ਮੇਰਾ ਫੇਥ ਆ।
ਬਜਿੰਦਰ ਨੂੰ ਫੇਥ ਨਹੀਂ ਸੀ ਆਪਣੇ ਆਪ ਦੇ ਉੱਤੇ?
ਦੇਖੋ ਗੱਲ ਸੁਣੋ ਜੀ, ਉਹ ਜਿਹੜਾ ਮਾਮਲਾ ਵਾ ਬਜਿੰਦਰ ਪਾਸਟਰ ਜਿਹੜੇ ਨੇ ਉਹਨਾਂ ਦਾ ਜੁਡੀਸ਼ਰੀ ਦਾ ਮਾਮਲਾ ਸੀ।
ਨਹੀਂ, ਉਹਨਾਂ ਨੂੰ ਫੇਥ ਨਹੀਂ ਸੀਗਾ? ਉਹਦੀ ਵੀ ਲੱਤ ਦੇ ਵਿੱਚ ਪਲੇਟ ਪਈ ਹੋਈ ਸੀਗੀ।
ਦੇਖੋ ਫੇਥ ਸਭ ਨੂੰ, ਦੇਖੋ ਫੇਥ ਦੀ ਗੱਲ ਇੱਥੇ ਇਹ ਆ ਕਿ ਉਹਨਾਂ ਦੀ ਜਿਹੜੀ
ਵੀ ਲੋਕੀ ਫੇਥ ਕੱਲ੍ਹ ਤੁਸੀਂ ਜਿਹੜਾ ਪਾਸਟਰ ਉਹ ਆਪਣੇ ਆਪ ਤੇ ਫੇਥ ਨਾ ਕਰੇ ਤੇ ਉਹ ਫੇਰ ਉਹ ਆਪਣੀ ਲੱਤ ਵਿੱਚੋਂ ਸਰੀਆਂ ਨਹੀਂ ਕੱਢ ਸਕੇ,
ਨਹੀਂ ਫੇਥ ਹੈਗਾ, ਬਿਲਕੁਲ ਹੈਗਾ। ਨਹੀਂ ਨਹੀਂ ਇੱਦਾਂ ਦੀ ਨਹੀਂ ਕੋਈ ਗੱਲ ਹੁੰਦੀ। ਦੇਖੋ ਇਹ ਗੱਲਾਂ ਤਾਂ ਲੋਕਾਂ ਨੇ ਨਾ ਐਵੇਂ ਤੋੜ ਮਰੋੜ ਕੇ ਹੁਣ ਹਰ ਜਗ੍ਹਾ ਹਰ ਇੱਕ ਗੱਲਾਂ ਨੇ, ਜੇ ਅਸੀਂ ਗੱਲਾਂ ਕਰਨ ਲੱਗ ਗਏ ਨਾ ਫਿਰ ਸਾਡੇ 'ਚ ਤੇ ਉਹਨਾਂ 'ਚ ਕੋਈ ਫਰਕ ਨਹੀਂ।
ਤੁਹਾਨੂੰ ਰੋਕਦਾ ਕੌਣ ਹੈ?
ਨਹੀਂ ਅਸੀਂ ਪਰ ਕਰਦੇ ਨਹੀਂ, ਸਾਨੂੰ ਲੋੜ ਨਹੀਂ, ਅਸੀਂ ਆਪਣੀ ਸ਼ਾਂਤੀ 'ਚ ਰਹਿਣਾ ਚਾਹੁੰਦੇ ਹਾਂ। ਅਸੀਂ ਉਹਨਾਂ ਦੇ ਮਗਰ ਲੱਗ ਕੇ ਆਪਣੀ ਸ਼ਾਂਤੀ ਥੋੜ੍ਹੀ ਭੰਗ ਕਰਨੀ। ਸਾਡੇ ਕੋਲ ਵੀ ਬਹੁਤ ਉਦਾਹਰਨਾਂ ਵਾ, ਫਿਰ ਉਹਦੇ ਨਾਲ ਕਈਆਂ ਨੂੰ ਠੇਸ ਪਹੁੰਚੂਗੀ। ਸਾਡੇ ਕੋਲ ਵੀ ਬਹੁਤ ਕੁਛ ਹੈ ਕਿ ਕਈਆਂ ਦੇ ਬਹੁਤ ਇਲਾਜ ਚੱਲਦੇ ਆ ਤੇ ਕਈ ਕਹਿ ਦਿੰਦੇ ਇੱਦਾਂ ਨਾ ਕਰੋ ਤੇ ਉੱਦਾਂ ਨਾ ਕਰੋ।
ਨਹੀਂ, ਹੀਲਿੰਗ ਦੀ ਗੱਲ ਆਉਂਦੀ ਆ, ਹੀਲਿੰਗ ਵੀ ਜਦੋਂ ਤੁਸੀਂ ਦਿਖਾਉਂਦੇ ਹੋ, ਤੁਹਾਡੇ ਹੀ ਚੈਨਲ ਹੈਗੇ ਨੇ YouTube ਤੇ ਜਿੱਥੇ ਉਹ ਟੱਚ ਕਰਦੇ ਨੇ ਤਾਂ ਬੰਦਾ ਠੀਕ ਹੋ ਜਾਂਦਾ, ਬੰਦਾ ਤੁਰਨ ਫਿਰਨ ਲੱਗ ਜਾਂਦਾ।
ਹੂੰ ਹੂੰ ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ
ਹਾਲਾਂਕਿ ਸਾਇੰਸ ਕੁਝ ਹੋਰ ਕਹਿ ਰਹੀ ਆ।
ਦੇਖੋ ਜੀ, ਜੇ ਗੱਲ ਆਪਾਂ ਹੀਲਿੰਗਸ 'ਤੇ ਆ ਜਾਈਏ ਜਾਂ ਮੈਡੀਕਲ ਸਾਇੰਸ 'ਤੇ ਆ ਜਾਈਏ ਤਾਂ ਅਸੀਂ ਵੀ ਸ਼ੁਰੂ ਤੋਂ ਵੇਖਦੇ ਆਏ ਹਾਂ, ਬਚਪਨ ਤੋਂ ਜਾਂ ਸ਼ੁਰੂ ਤੋਂ ਸੁਣਦੇ ਆਏ ਹਾਂ ਕਿ ਡਾਕਟਰ ਵੀ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਇਹਨੂੰ ਹੁਣ ਦਵਾ ਦੀ ਨਹੀਂ ਦੁਆ ਦੀ ਲੋੜ ਆ।
ਦੁਆ ਦੀ, ਉਹ ਤਾਂ ਦੁਆ ਤੇ ਇੱਕ,
ਫੇਰ ਨਹੀਂ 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 ਪੂਰੀ ਗੱਲ ਹੋਣ ਦਿਓ, ਤੁਸੀਂ ਗੱਲ ਨੂੰ ਪੂਰੀ ਹੋਣ ਦਿਓ।
ਹਾਂਜੀ ਹਾਂਜੀ ਹਾਂ,
ਗੱਲ ਪੂਰੀ ਹੋਣ ਦਾ ਮਤਲਬ ਇਹੀ ਆ ਕਿ ਇੱਥੇ ਵੀ ਦੁਆ ਦਾ ਹੀ ਕਨਸੈਪਟ ਆ, ਅਸੀਂ ਪ੍ਰੇਅਰ ਕਰਦੇ ਆ।
ਪਰ ਇਹ ਦੁਆ ਕਿਸ ਹੋਰ ਤਰ੍ਹਾਂ ਦੀ ਆ ਨਾ ਜਿਹੜੀ ਉੱਥੇ ਦਿਖਾਈ ਜਾਂਦੀ ਹੈ। ਤੁਹਾਡੇ ਚੈਨਲਾਂ ਤੇ ਅਜੇ ਪਏ ਚੈਨਲ, ਤੁਹਾਡੇ ਚੈਨਲਾਂ ਤੇ ਉਹ ਵੀਡੀਓਜ਼ ਪਈਆਂ ਹੈਗੀਆਂ, ਪਾਸਟਰ ਟੱਚ ਕਰਦਾ ਤੋਂ ਉੱਠ ਕੇ ਕੁਰਸੀ ਤੋਂ ਦੌੜਨ ਲੱਗ ਪੈਂਦਾ।
ਨਹੀਂ ਮੈਂ ਤੁਹਾਨੂੰ ਹੂੰ ਹੂੰ
ਇੱਦਾਂ ਹੋਇਆ ਕਦੀ?
ਦੇਖੋ ਮੈਂ ਤੁਹਾਨੂੰ ਦੱਸਦਾ, ਉਹ ਇੱਕ ਪਾਰਟ ਆ ਕਿ ਹਾਂ ਠੀਕ ਆ, ਵਿਸ਼ਵਾਸ ਆ। ਹੁਣ ਜਿਹੜੀਆਂ ਗੱਲਾਂ ਤੁਸੀਂ, ਹਾਂਜੀ ਹਾਂਜੀ ਹਾਂਜੀ
ਨਹੀਂ ਗੌਰਵ ਜੀ, ਮੈਂ ਜਿਹੜੀ ਗੱਲ ਕਹਿ ਰਿਹਾ ਉਹਦਾ ਜਵਾਬ ਦਿਓ। ਪਾਸਟਰ ਟੱਚ ਕਰਦਾ ਇੱਕ ਬੈਠੇ ਕੁਰਸੀ ਤੇ ਬੈਠੇ ਬੰਦੇ ਨੂੰ, ਇਹਦਾ ਮਤਲਬ ਢੋਂਗ ਕੀਤਾ ਜਾਂਦਾ ਉਹ?
ਨਾ ਜੀ,
ਫਿਰ ਉਹ ਟੱਚ ਕਰਦਾ ਤੇ ਉੱਠ ਕੇ ਕਿੱਦਾਂ ਫਟਾਫਟ ਦੌੜ ਪੈਂਦਾ?
ਦੇਖੋ ਉਹ ਚੀਜ਼ਾਂ ਜਿਹੜੀਆਂ ਨੇ ਨਾ, ਮੈਂ ਤੁਹਾਨੂੰ ਦੱਸਦਾ ਹੁਣ, ਮੈਂ ਮਾਫ ਕਰਨਾ ਜੇ ਮੈਂ ਇਹ ਗੱਲ, ਹੁਣ ਕਈ ਜਗ੍ਹਾ ਕਹਿ ਦਿੰਦੇ ਸੀ ਇਹਦੇ 'ਚ ਕੋਈ ਇੱਦਾਂ ਕੋਈ ਜਾਂ ਕੁਛ ਹੈ ਨਾ, ਤੇ ਉਹ ਚੀਜ਼ ਉਹਨੂੰ ਮੇਰੇ ਖਿਆਲ ਨਾਲ ਉਸ ਚੀਜ਼ ਤੋਂ ਅਲਰਜੀ, ਕਿਉਂਕਿ ਸਾਡੇ ਚੈਪਟਰ 'ਚ ਵੀ ਲਿਖਿਆ, ਅਸੀਂ ਜੇ ਹੋਲੀ ਬਾਈਬਲ ਦੀ ਗੱਲ ਕਰੀਏ ਤਾਂ ਉੱਥੇ ਵੀ ਦੇਖਿਆ ਕਿ ਇੱਕ ਬੰਦਾ, ਇਹ ਨਹੀਂ, ਇੱਕ ਬੰਦਾ ਸੀਗਾ, ਉਹਦੇ 'ਚ ਈਵਲ ਸਪਿਰਿਟ ਸੀ ਕਿੰਨੀਆਂ ਹੀ, ਤੇ ਉਹ ਪ੍ਰਭੂ ਯੀਸ਼ੂ ਜੀ ਕੋਲ ਆਏ ਤਾਂ ਪ੍ਰਭੂ ਯੀਸ਼ੂ ਨੇ ਉਹਨਾਂ ਲਈ ਪ੍ਰੇਅਰ ਕੀਤੀ।
ਪ੍ਰੇਤ ਆਤਮਾ ਜਾਂ ਸਮਥਿੰਗ ਕੁਛ ਵੀ। ਨਹੀਂ ਦੇਖੋ, ਹਾਂ ਹਾਂ ਹੂੰ ਹੂੰ ਨਹੀਂ, ਅਸੀਂ ਵੀ ਮੰਨਦੇ ਚਰਚ, ਅਸੀਂ ਵੀ ਜਾਂਦੇ ਹਾਂ, ਬਿਸ਼ਪ ਹਾਊਸ ਵੀ ਜਾਂਦੇ ਹਾਂ ਅਸੀਂ।
ਜੀ
ਹਾਲੇ ਹਾਲ ਹੀ ਦੇ ਵਿੱਚ ਮੈਂ ਕੈਂਟ ਜਿਹੜੀ ਚਰਚ ਹੈਗੀ ਉੱਥੇ ਜਾ ਕੇ ਆ, ਅਸੀਂ ਵੀ ਉੱਥੇ ਮੱਥਾ ਟੇਕ ਕੇ ਆਏ ਹਾਂ, ਪਰ ਉੱਥੇ ਇੱਦਾਂ ਦੀਆਂ ਚੀਜ਼ਾਂ ਨਹੀਂ ਨਜ਼ਰ ਆਉਂਦੀਆਂ ਹੈਗੀਆਂ, ਤੁਹਾਡੇ ਹੀ ਇੱਥੇ ਨਜ਼ਰ ਆਉਂਦੀਆਂ ਨੇ
ਜੀ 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 ਦੇਖੋ ਮੈਂ ਤੁਹਾਨੂੰ ਇੱਕ ਗੱਲ ਅੱਗੇ ਵੀ ਦੱਸੀ ਸੀ।
ਕਿ ਦੋਨੇ ਧਰਮ ਅਲੱਗ-ਅਲੱਗ ਆ, ਪੈਂਟੀਕੋਸਟਲ ਜਾਂ
ਨਾ ਨਾ ਜੀ ਨਾ, ਮੈਂ ਉਹ ਇੱਕ ਡਿਨੋਮੀਨੇਸ਼ਨਸ ਨੇ, ਅਸੀਂ ਮੇਨ ਲਾਈਨ ਚਰਚ ਤੋਂ ਆ, ਉਹ ਪੈਂਟੀਕੋਸਟਲਸ ਨੇ, ਬਟ ਅਸੀਂ ਇੱਕੋ ਹੀ
ਹਾਂ। ਪਰ ਕੈਥੋਲਿਕ ਚਰਚ ਦੇ ਵਿੱਚ ਇਦਾਂ ਦਾ ਢੋਂਗ ਕਿਉਂ ਨਹੀਂ ਹੁੰਦਾ?
ਦੇਖੋ ਜੀ ਢੋਂਗ ਦੀ ਪਹਿਲੀ ਗੱਲ ਤਾਂ ਦੇਖੋ,
ਉੱਥੇ ਵੀ ਪਾਸਟਰਸ ਹੈਗੇ ਨੇ, ਉੱਥੇ ਵੀ ਬਿਸ਼ਪ ਹੈਗੇ ਨੇ, ਉਹਨਾਂ ਨੇ ਕਦੀ ਇਦਾਂ ਦੀ ਹੀਲਿੰਗਸ ਨਹੀਂ ਕੀਤੀਆਂ।
ਦੇਖੋ ਢੋਂਗ ਕਿਤੇ ਵੀ ਨਹੀਂ ਹੁੰਦਾ।
ਹਾਂ ਹਾਂ
ਜੇ ਸਾਡੇ 'ਚ ਢੋਂਗ ਆ ਤੇ ਢੋਂਗ ਫਿਰ ਹੋਰ ਕਿਤੇ ਨਹੀਂ ਆ, ਇਹ ਗੱਲ ਤੁਸੀਂ ਨਾ ਕਰੋ। ਢੋਂਗ ਦੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ ਵਾਂ, ਕਹਿ ਦਿੰਦੇ ਜੀ ਇਹਦੇ 'ਚ ਇਹ ਦੇਵੀ ਦੇਵਤੇ ਆ ਗਏ, ਇਹਦੇ 'ਚ ਇੱਦਾਂ ਜੀ ਆ, ਹਨਾ?
ਬਿਲਕੁਲ ਬਿਲਕੁਲ ਸੁਣਿਆ, ਹਾਂ ਹਾਂ।
ਕਿਉਂ ਸੁਣਿਆ ਨਹੀਂ, ਦੇਖਿਆ ਵੀ ਹੋਣਾ ਤੁਸੀਂ ਕਈ ਜਗ੍ਹਾ ਤੇ ਕੀ ਹੁੰਦਾ ਵਾ।
ਨਹੀਂ, ਮੈਂ ਐਵੇਂ ਕਹਾਂ, ਮੈਂ ਵੀਡੀਓ ਦੇ ਵਿੱਚ ਹੀ ਦੇਖਿਆ, ਵੀਡੀਓ ਦੇਖੀ ਮੈਂ, ਵੀਡੀਓਜ਼ ਦੀ ਗੱਲ।
ਨਹੀਂ ਨਹੀਂ, ਫਿਰ ਹੁਣ ਸਾਡੀ ਗੱਲ ਤੁਸੀਂ, ਹਾਂ ਵੀਡੀਓਜ਼ ਆ, ਹੁਣ ਵੀਡੀਓਜ਼ ਆ ਗਈ ਨਾ, ਤੁਸੀਂ ਸਾਡੀ ਵੀਡੀਓਜ਼ ਕਹਿੰਦੇ ਹੋ ਕਿ ਉਹਨੂੰ ਹੱਥ ਲਾਇਆ ਤੇ ਉਹ ਦੌੜ ਪਿਆ। ਇੱਥੇ ਦੇਖਦੇ ਕਿ ਇਹਦੇ 'ਚ ਇਹ ਪੂਜਨੀਏ ਦੇਵੀ ਦੇਵਤਾ ਜੀ ਆ ਗਏ ਨੇ ਤੇ ਲੋਕ ਉਹਨਾਂ ਨੂੰ ਮੰਨਦੇ ਆ, ਉਹਨਾਂ ਨੂੰ ਮੱਥਾ ਵੀ ਟੇਕਦੇ ਆ, ਤੇ ਉਹ ਫਿਰ ਢੋਂਗ ਆ।
ਬਿਲਕੁਲ ਬਿਲਕੁਲ। ਨਹੀਂ, ਮੈਂ ਉਸ ਗੱਲ ਤੇ ਨਹੀਂ, ਮੇਰੀ ਇਸ ਗੱਲ ਦਾ ਜਵਾਬ ਦੇ ਦਿਓ, ਪੈਂਥੀਕੋਸਟਲ ਚ ਕਿਉਂ ਹੁੰਦਾ ਹੈ, ਕੈਥੋਲਿਕ ਚ ਕਿਉਂ ਨਹੀਂ ਹੁੰਦਾ?
ਨਹੀਂ ਨਹੀਂ, ਉਹ ਦੇਖੋ ਜੀ, ਇਹ ਸਾਡਾ ਇੰਟਰਨਲ ਗੱਲਾਂ ਨੇ ਇਹ। ਅਸੀਂ ਦੇਖੋ ਸਾਡਾ ਇੱਕ ਸਿਸਟਮ,
ਨਹੀਂ, ਜੇ ਤਾਂ ਤੁਸੀਂ ਪਾਕ ਸਾਫ ਹੋ, ਤੁਸੀਂ ਕਲੀਅਰ ਗੱਲ ਕਰੋ ਨਾ ਯਾਰ।
ਦੇਖੋ ਅਸੀਂ ਪੂਰਾ ਪਾਕ ਸਾਫ ਆ, ਇੱਦਾਂ ਦੀ ਕੋਈ ਗੱਲ ਨਹੀਂ ਆ।
ਤੇ ਪੈਂਥੀਕੋਸਟਲ ਚ ਕਿਉਂ ਹੁੰਦਾ, ਕੈਥੋਲਿਕ ਚ ਕਿਉਂ ਨਹੀਂ ਹੁੰਦਾ?
ਨਹੀਂ, ਪੈਂਟੀਕੋਸਟਲ 'ਚ ਕਿਤੇ ਇੱਦਾਂ ਦਾ ਕੁਛ ਨਹੀਂ ਹੁੰਦਾ। ਮੈਂ ਤੁਹਾਨੂੰ ਉਹਦੀ ਦੱਸਿਆ ਕਿ ਕਈ ਵਾਰ ਇੱਦਾਂ ਹੁੰਦਾ ਕਿ ਇਨਸਾਨ ਕਈ ਚੀਜ਼ਾਂ ਨਾਲ ਜਕੜਿਆ ਹੁੰਦਾ, ਪਰੇਸ਼ਾਨੀਆਂ ਨਾਲ ਜਕੜਿਆ ਹੁੰਦਾ, ਜਾਂ ਉਸ ਜਗ੍ਹਾ 'ਤੇ ਉਹਨੂੰ ਹੁੰਦਾ ਕਿ ਇੱਥੇ ਹੁਣ ਪ੍ਰਭੂ ਦੀ ਇੱਥੇ ਪ੍ਰੈਜ਼ੈਂਸ ਹੈ, ਤੇ ਜਦੋਂ ਕੋਈ ਈਵਲ ਸਪਿਰਿਟ ਆ ਤੇ ਉਹ ਉੱਥੋਂ ਦੌੜਦੇ, ਠੀਕ ਆ।
ਹੂੰ ਹੂੰ
ਉਹ ਜੀ ਹਾਂ ਹਾਂ, ਸਾਰੀ ਜਗ੍ਹਾ ਜੀ, ਸਾਰੀ ਜਗ੍ਹਾ ਦੇਖੋ ਪ੍ਰਭੂ ਦੀ ਹੀਲਿੰਗਸ, ਪ੍ਰਭੂ ਸਾਰੇ।
ਚਲੋ ਮੈਂ ਇਸ ਚੀਜ਼ ਨੂੰ ਮੰਨ ਲੈਂਦਾ, ਉਹ ਸਿਰਫ ਪੈਂਥੀਕੋਸਟਲ ਦੇ ਵਿੱਚ ਕਰਦੇ, ਕੈਥੋਲਿਕ ਚ ਨਹੀਂ ਹੁੰਦਾ। ਕੈਥੋਲਿਕ ਚ ਨਹੀਂ ਮੈਂ ਕਦੀ ਦੇਖਿਆ।
ਦੇਖੋ ਮੇਰੀ ਗੱਲ ਸੁਣੋ, ਕੈਥੋਲਿਕ ਹੋ ਗਿਆ ਜਾਂ ਪੈਂਟੀਕੋਸਟਲ ਹੋ ਗਿਆ ਜਾਂ ਅਦਰ ਡਿਨੋਮੀਨੇਸ਼ਨ ਹੋ ਗਿਆ, ਉਹਨਾਂ ਦਾ ਇੱਕੋ ਹੀ ਫੇਥ ਆ, ਓਨਲੀ ਜੀਸਸ ਕ੍ਰਾਈਸਟ, ਸਾਰੇ ਉਹਨੂੰ ਹੀ ਮੰਨਦੇ ਆ।
ਹੂੰ ਮੰਨ ਲਿਆ।
ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਤੁਸੀਂ ਇਸ ਗੱਲ ਨੂੰ ਉਸ ਗੱਲ ਨਾਲ ਜੋੜਦੇ ਹੋ ਕਿਉਂ? ਕਿਉਂਕਿ ਹੁਣ ਸਾਡੀ ਜਿਹੜੀ ਇਸ ਟਾਈਮ ਪ੍ਰੋਬਲਮ ਹੈ ਇਹ ਖੜੀ ਆ ਕਿ ਅਸੀਂ ਇਹਨਾਂ ਲੋਕਾਂ ਦਾ ਜ਼ਿਆਦਾ ਜਵਾਬ ਨਹੀਂ ਦਿੰਦੇ।
ਹੂੰ
ਸਾਨੂੰ ਪ੍ਰਸ਼ਾਸਨ ਕਹਿ ਦਿੰਦਾ ਜੀ ਨਹੀਂ ਤੁਸੀਂ ਨਾ ਕਰੋ ਕਿਉਂਕਿ ਉਹ ਇੱਦਾਂ ਕਰ ਰਹੇ ਆ, ਤੁਸੀਂ ਇਹ ਗੱਲ ਨਾ ਕਹੋ, ਤੁਸੀਂ ਇੱਦਾਂ ਨਾ ਕਹੋ, ਅਸੀਂ ਕਾਰਵਾਈ ਕਰਦੇ ਹਾਂ।
ਹੂੰ ਹੂੰ
ਹੁਣ ਪਿਛਲੇ ਦਿਨ ਜਾਂ 2-3 ਦਿਨ ਪਹਿਲਾਂ ਹੀ ਉਹ ਆਏ ਇੱਥੇ, ਇੱਥੇ ਆ ਕੇ ਉਹਨਾਂ ਨਾਲ ਇੱਕ ਬੰਦਾ ਕੋਈ ਹੈ ਹੀ ਨਹੀਂ ਸੀ ਲੋਕਲ, ਸਾਰੇ ਕਹਿੰਦੇ ਬਾਹਰਲੇ ਬੰਦੇ ਸੀਗੇ।
ਬਿਲਕੁਲ। ਹੂੰ ਹੂੰ
ਉਹ ਆ ਕੇ ਇੱਥੇ ਪੁਤਲਾ ਸਾੜ ਕੇ ਗਏ, ਠੀਕ ਆ। ਉਹ ਈਡੀ ਨੂੰ ਕਹਿ ਰਹੇ ਏਜੰਸੀਆਂ ਨੂੰ ਕਿ ਇਹਨਾਂ ਤੇ ਈਡੀ ਨੇ ਉਹਨਾਂ ਦੇ ਕਹੇ ਤੇ ਕਹਿਣਾ, ਈਡੀ ਦਾ ਆਪਣਾ ਸਿਸਟਮ ਕੀ ਗੱਲ ਸੁੱਤਾ ਪਿਆ? ਈਡੀ ਨੇ ਉਹਨਾਂ ਦੇ ਕਹੇ ਤੇ ਕਹਿਣਾ? ਈਡੀ ਜਿਹੜੀ ਇੰਨਾ ਇੰਟੈਲੀਜੈਂਸੀ ਆ ਉਹਨਾਂ ਦੀ, ਉਹ ਤਾਂ ਆਪ ਖੁਦ ਉਹ ਇਹਨਾਂ ਦੇ ਕਹੇ ਤੇ ਕਹੂਗੇ? ਦੱਸੋ, ਸਰਕਾਰਾਂ ਦਾ ਆਪਣਾ ਕੰਮ ਆ, ਇਹ ਕੌਣ ਹੁੰਦੇ ਸਰਕਾਰਾਂ ਨੂੰ ਕਹਿਣ?
ਇਤਿਹਾਸਕ ਥਾਵਾਂ ਦੀ ਗੱਲ ਆਉਂਦੀ ਆ, ਇਤਿਹਾਸ ਦੀ ਗੱਲ ਕਰ, ਦੁਰਗਿਆਣਾ ਮੰਦਿਰ ਇਤਿਹਾਸਿਕ ਹੈਗਾ, ਦਰਬਾਰ ਸਾਹਿਬ ਇਤਿਹਾਸਿਕ ਹੈਗਾ, ਠੀਕ ਆ।
ਜੀ ਹਾਂਜੀ
ਚਲੋ ਮੈਂ ਚਰਚ ਦੀ ਵੀ ਗੱਲ ਕਰ ਲੈਂਦੇ, ਸਾਡੇ ਕੈਂਟ ਵਿੱਚ ਚਰਚ ਹੈਗੇ ਆ, ਇਤਿਹਾਸਿਕ ਹੈਗੇ ਨੇ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ, ਅਸੀਂ ਸਾਰੇ ਸਾਡੇ ਹੀ ਨੇ। ਹਾਂਜੀ ਬਿਲਕੁਲ। ਹਾਂ,
ਇਹ ਤਾਂ ਤੁਸੀਂ ਮਿੱਥਿਆ ਨਾ ਤੁਹਾਡੀ ਜਿਹੜੀ ਤੁਸੀਂ ਚਰਚਾ ਬਣਾ ਰਹੇ ਹੋ, ਇਹ ਤਾਂ ਮਿੱਥ ਗਿਆ।
ਕੀ ਕਿਵੇਂ? ਨੋ, ਕੋਈ ਮਿੱਥ ਨਹੀਂ ਹੈ, ਵਿਸ਼ਵਾਸ ਆ ਜੀ। ਮੈਂ ਤੁਹਾਨੂੰ ਅੱਗੇ ਵੀ ਗੱਲ ਕਹੀ।
ਨਹੀਂ, ਮਿੱਥਕ ਆ ਨਾ, ਜਿੱਦਾਂ ਗੁਰਦੁਆਰੇ ਮਹੱਲਿਆਂ 'ਚ ਬਣਦੇ ਆ।
ਨਹੀਂ ਨਹੀਂ ਨਹੀਂ, ਮਿੱਥੇ ਕਿੱਦਾਂ ਹੋ ਗਈ? ਨਹੀਂ ਜੀ ਨਹੀਂ, ਇਹ ਤੁਸੀਂ ਗਲਤ ਗੱਲ ਕਰਨੇ, ਮਿੱਥ ਕੋਈ ਵੀ ਨਹੀਂ ਆ।
ਹੂੰ
ਸਾਰਾ ਦੇਖੋ ਪ੍ਰੋਪਰ ਹਰ ਇੱਕ ਚੀਜ਼ ਵਿਸ਼ਵਾਸ ਨਾਲ ਜੁੜੀ ਆ, ਆਸਥਾ ਨਾਲ ਜੁੜੀ ਆ। ਉਹ ਅੱਜ ਇਤਿਹਾਸਿਕ ਸੀਗੇ, ਕਦੀ ਤਾਂ ਉਹਨਾਂ ਦੀ ਨੀਂਹ ਰੱਖੀ ਗਈ ਹੋਊਗੀ, ਕਦੀ ਤਾਂ ਉਹ ਸ਼ੁਰੂਆਤ ਹੋਈ ਹੋਊਗੀ ਨਾ।
ਹੂੰ
ਜਾਂ ਜੇ ਸਾਡੇ ਚਰਚਿਸ, ਅਸੀਂ ਕਿਸੇ ਦੀ ਨਹੀਂ ਗੱਲ, ਅਸੀਂ ਆਪਣੇ ਚਰਚਿਸ ਦੀ ਗੱਲ ਕਰਦੇ ਹਾਂ, 1836 34 ਤੋਂ
ਕਹਿੰਦੇ ਬਾਹਰੋਂ ਫੰਡਿੰਗ, ਉਹਨਾਂ ਦਾ ਇਲਜ਼ਾਮ ਆ ਬਾਹਰੋਂ ਫੰਡਿੰਗ ਆਉਂਦੀ ਆ, ਨਾਲ ਦੀਆਂ ਪਹਿਲਾਂ ਟੈਂਟ ਤੋਂ ਕੰਮ ਸ਼ੁਰੂ ਕੀਤਾ ਸੀ, ਹੁਣ ਹੌਲੀ ਹੌਲੀ ਨਾਲ ਦੀ ਨਾਲ ਜ਼ਮੀਨਾਂ ਖਰੀਦੀ ਜਾਣ ਦੇ।
ਕਿੱਥੋਂ ਕੰਮ ਸ਼ੁਰੂ ਕੀਤਾ?
ਟੈਂਟ ਤੋਂ, ਟੈਂਟ ਲਗਾ ਕੇ ਸ਼ੁਰੂ ਕੀਤਾ ਸੀ, ਮੈਂ ਨਹੀਂ ਕਹਿ ਰਿਹਾ।
ਦੇਖੋ ਮੇਰੀ ਗੱਲ, ਮੈਨੂੰ ਪਤਾ, ਤੁਸੀਂ ਦੇਖੋ ਇਹ ਗੱਲਾਂ ਜਿਹੜੀਆਂ ਨੇ ਨਾ, ਉਹਨਾਂ ਨੂੰ ਤਕਲੀਫ ਆ ਜੀ, ਬਸ ਹੋਰ ਗੱਲ ਕੁਛ ਨਹੀਂ।
ਕਿਸ ਚੀਜ਼ ਦੀ ਤਕਲੀਫ?
ਦੇਖੋ ਉਹਨਾਂ ਨੂੰ ਤਕਲੀਫ ਇਹ ਆ ਕਿ ਇਹਨਾਂ ਦੀ ਤਾਦਾਦ ਜਿਹੜੀ ਵੱਧਦੀ ਜਾ ਰਹੀ ਆ, ਇਹ ਲੋਕ ਜਿਹੜੇ ਆ ਇਹ ਸੱਚਾਈ ਨੂੰ ਮਤਲਬ ਇੱਕ ਚੀਜ਼ ਨੂੰ ਕਰਦੇ ਕਿ ਹਾਂ ਇੱਥੇ ਸਾਡਾ ਵਿਸ਼ਵਾਸ ਆ, ਅਸੀਂ ਇਹ ਤਰ੍ਹਾਂ ਦੇ ਕੋਈ ਕਿਸੇ ਨੂੰ ਧੱਕੇ ਨਾਲ ਲਿਆ ਸਕਦਾ।
ਹੁਣ ਇੱਥੇ ਹੁਣ ਅੰਕੁਰ ਨਰੂਲਾ ਹਨਾ, ਹੁਣ ਉਹਨਾਂ ਨੇ ਆਪਣਾ ਨਾਮ ਕਰ ਲਿਆ ਅੰਕੁਰ ਯੂਸਫ ਨਰੂਲਾ, ਇੱਦਾਂ ਹੀ ਗੌਰਵ ਆ, ਉਹਨਾਂ ਨੇ ਆਪਣੇ ਨਾਮ ਦੇ ਪਿੱਛੇ ਮਸੀਹ ਲਗਾ ਲਿਆ ਹੈਗਾ।
ਹੂੰ ਜੀ ਜੀ।
ਤੇ ਜਿਹੜੇ ਤੁਹਾਡੇ ਨਾਲ ਕਨਵਰਜਨ ਕਰਕੇ ਜੁੜਦੇ ਪਏ, ਉਹ ਨਾਮ ਕਿਉਂ ਨਹੀਂ ਚੇਂਜ ਕਰਦੇ?
ਦੇਖੋ ਸਾਰਾ ਕੁਝ ਹੋ ਰਿਹਾ, ਸਾਰਾ ਕੁਝ ਹੁੰਦਾ ਵਾ, ਕਿਉਂਕਿ ਦੇਖੋ ਇਹ ਇੱਕ ਪ੍ਰੋਸੈਸ ਆ ਹਰ ਇੱਕ ਚੀਜ਼ ਦਾ।
ਹੂੰ ਹੂੰ
ਇਹਨੂੰ ਆਪਾਂ ਪ੍ਰੋਸੈਸ 'ਚ ਕਹਿ ਸਕਦੇ ਹਾਂ ਕਿ ਇਹ ਪ੍ਰੋਸੈਸ ਆ, ਇਹਨੂੰ ਆਪਾਂ ਹੋਰ ਗੱਲ ਨਹੀਂ ਕਹਿ ਸਕਦੇ।
ਹੂੰ
ਇਹ ਇੱਕ ਪ੍ਰੋਸੈਸ ਆ, ਉਹ ਪ੍ਰੋਸੈਸ ਨੂੰ ਫੋਲੋ ਕੀਤਾ ਜਾਂਦਾ ਵਾ ਤੇ ਉਹ ਸਾਰਾ ਸਿਸਟਮ ਨਾਲ ਚੱਲਦਾ ਵਾ। ਬਟ ਇਸ ਚੀਜ਼ ਦਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਆ। ਜਿਹੜੇ ਐਵੇਂ ਆਵਾਜ਼ਾਂ ਚੁੱਕਦੇ ਆ, ਇਹ ਕਰਦੇ, ਇਹ ਤਾਂ ਸਿਰਫ ਇੱਕ ਟਾਰਗੇਟ ਕਰਦੇ ਆ ਕਿ ਇਹਨਾਂ ਨੂੰ ਟਾਰਗੇਟ ਕੀਤਾ ਜਾਵੇ।
ਅੱਛਾ, ਤੁਸੀਂ ਕੱਲ੍ਹ ਮੰਗ ਪੱਤਰ ਦਿੱਤਾ, ਕੱਲ੍ਹ ਜਾਂ ਪਰਸੋਂ, ਤੇ ਉਹਦੇ ਉੱਤੇ ਕਾਰਵਾਈ ਹੋਈ ਪ੍ਰਸ਼ਾਸਨ ਵੱਲੋਂ?
ਹਾਂ ਹਾਂ, ਦੇਖੋ ਪੂਰੀ ਕਾਰਵਾਈ ਹੋਈ ਹੈ ਜੀ, ਪ੍ਰਸ਼ਾਸਨ ਨੇ ਸਾਨੂੰ ਪੂਰਾ ਹੌਸਲਾ ਦਿੱਤਾ ਵਾ।
ਅਗਲਾ ਕੀ, ਅਗਲੀ ਰਣਨੀਤੀ ਕੀ ਵਿੱਢੀ ਹੈ?
ਦੇਖੋ ਗੱਲ ਪਤਾ ਕੀ ਆ, ਰਣਨੀਤੀ ਦੀ ਗੱਲ ਮੈਂ ਤੁਹਾਨੂੰ ਦੱਸਦਾ।
ਹੂੰ ਹੂੰ
ਜਿਹੜੀ ਰਣਨੀਤੀ ਆ ਨਾ ਸਾਡੀ ਰਣਨੀਤੀ, ਸਾਡੀ ਕੋਈ ਰਣਨੀਤੀ ਨਹੀਂ, ਸਾਡਾ ਸਿਰਫ ਇੱਕੋ ਹੀ ਕੰਮ ਆ, ਪ੍ਰਭੂ ਦਾ ਪ੍ਰਚਾਰ ਕਰਨਾ।
ਹੂੰ
ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਆ, ਪਰ ਐਵੇਂ ਕੋਈ ਸਾਡੇ ਗੱਲ ਪਈ ਜਾਵੇ, ਐਵੇਂ ਕੋਈ ਆ ਕੇ ਸਾਡੇ ਤੇ ਇਲਜ਼ਾਮ ਲਾਈ ਜਾਵੇ।
ਹੂੰ ਤੁਸੀਂ ਤੱਥ ਕਿਉਂ ਨਹੀਂ ਰੱਖਦੇ ਫਿਰ ਉਹਨਾਂ ਸਾਹਮਣੇ?
ਤੱਥ ਰੱਖੇ ਆ, ਬਿਲਕੁਲ ਰੱਖੇ ਆ, ਬਿਲਕੁਲ ਰੱਖਿਆ, ਹੁਣ ਤੱਥ ਹੀ ਰੱਖ ਰਹੇ ਤੁਹਾਡੇ ਥਰੂ।
ਹੁਣ ਜਿੱਦਾਂ ਤੁਸੀਂ ਕਹਿੰਦੇ ਹੋ, ਤੁਹਾਡੇ ਭਾਈਚਾਰੇ ਦੇ ਲੋਕ ਹੀ ਕਹਿੰਦੇ ਆ ਕਿ ਇਹ ਜਿਹੜੀ ਪਾਸਟਰ ਦੀ ਜਿਹੜੀ ਹੁੰਦੀ ਆ ਕੁਆਲੀਫਿਕੇਸ਼ਨ ਹੁੰਦੀ, ਉਹ ਕਰਕੇ ਉਸ ਤੋਂ ਬਾਅਦ ਹੀ ਪਾਸਟਰ ਦੀ ਡਿਗਰੀ ਵਗੈਰਾ ਕੁਛ ਇੱਦਾਂ ਮਿਲਦਾ।
ਕੌਣ, ਕਿਹੜੇ ਸਾਡੇ ਭਾਈਚਾਰੇ ਦੇ ਲੋਕ ਕਹਿੰਦੇ ਆ?
ਹਮੀਦ ਹੁਣੀ ਆਏ ਸੀ ਪ੍ਰੈਸ ਕਾਨਫਰੰਸ ਕਰਨ, ਉਹਨਾਂ ਨੇ ਗੱਲ ਕੀਤੀ ਸੀ ਕਿ ਵੀ ਇਹਦੀ ਡਿਗਰੀ ਹਾਸਲ ਕੀਤੀ ਜਾਂਦੀ ਫੇਰ ਹੀ ਪਾਸਟਰ ਬਣਾਇਆ ਜਾਂਦਾ।
ਦੇਖੋ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਕਿ ਉਹ ਪ੍ਰਕਿਰਿਆ ਵਾ ਇੱਕ, ਠੀਕ ਆ।
ਹਾਂ,
ਕੋਈ ਵੀ ਚੀਜ਼ ਆ, ਕੋਈ ਮੰਨ ਲਓ ਤੁਸੀਂ ਜੋਬ ਤੇ ਲੱਗਣਾ ਤੇ ਉਹਦੀ ਇੱਕ ਦੇਖੋ ਉਹਦੇ ਦੇ ਵਿੱਚ ਇੱਦਾਂ ਵਾ, ਕੁਆਲੀਫਿਕੇਸ਼ਨ ਸਭ ਤੋਂ ਵੱਡੀ ਗੱਲ ਕਿ ਉਸ ਪਾਸਟਰ ਨੂੰ ਤਾਲੀਮ ਪੂਰੀ ਹੋਣੀ ਚਾਹੀਦੀ ਆ, ਠੀਕ ਆ।
ਕਿੰਨੀ ਕੁਆਲੀਫਿਕੇਸ਼ਨ ਹੁੰਦੀ ਵੈਸੇ ਪਾਸਟਰ? ਹੂੰ
ਉਸ ਤੋਂ ਬਾਅਦ ਉਹ ਕਿਸੇ ਮਿਸ਼ਨ ਜਾਂ ਕਿਸੇ ਸੁਸਾਇਟੀ ਸੰਸਥਾ ਦੇ ਅੰਡਰ ਉਹਨੇ ਕੋਰਸ ਕੀਤਾ ਹੋਵੇ, ਠੀਕ ਆ, ਸੈਮੀਨਰੀ ਕੀਤੀ ਹੋਵੇ ਪਾਸਟਰਸ ਦੀ ਜਾਂ ਪ੍ਰੀਸਟ ਦੀ, ਫਿਰ ਉਸ ਤੋਂ ਬਾਅਦ ਉਹ ਮਾਨਤਾਯੋਗ ਹੁੰਦਾ ਵਾ, ਠੀਕ ਆ ਨਾ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਇਹੀ ਗੱਲ ਦੱਸਣਾ ਚਾਹੁੰਦੇ, ਜੇ ਜਾਂ ਸਾਡੇ ਕਿਸੇ ਨੇ ਤੁਹਾਨੂੰ ਦੱਸੀ ਜੀ ਇਹ ਗੱਲ ਆ ਤੇ ਉਹ ਸਹੀ ਦੱਸੀ ਆ ਕਿ ਕੋਈ ਵੀ ਪਾਸਟਰ ਬਣਿਆ ਤੇ ਐਵੇਂ ਨਹੀਂ ਬਣਿਆ। ਅੱਜ ਜੇ ਕੋਈ ਆਪਣੇ ਆਪ ਨੂੰ ਪਾਸਟਰ ਕਹਿ ਰਿਹਾ ਨਾ, ਤੇ ਇਹਦਾ ਮਤਲਬ ਉਹ ਪੂਰੀ ਪ੍ਰਕਿਰਿਆ ਕਰਕੇ, ਪੂਰੀ ਚੀਜ਼ ਨੂੰ ਫੋਲੋ ਕਰਕੇ, ਪੂਰੇ ਸਿਸਟਮ ਨੂੰ ਸਮਝ ਕੇ ਹੀ ਉਹ ਪਾਸਟਰ ਬਣਿਆ ਵਾ। ਕੋਈ ਇਦਾਂ ਹੀ ਨਹੀਂ ਉੱਠ ਕੇ ਪਾਸਟਰ ਬਣ ਜਾਂਦਾ ਵਾ।
ਬਾਰ-ਬਾਰ ਤੁਹਾਡੇ ਤੇ ਉਂਗਲਾਂ ਕਿਉਂ ਉੱਠਦੀਆਂ ਨੇ?
ਚਲੋ ਜੀ, ਹੁਣ ਤੁਸੀਂ ਮੇਨ ਪੁਆਇੰਟ ਤੇ ਆ ਹੀ ਗਏ ਹੋ ਤਾਂ ਅਸੀਂ ਦੱਸ ਦਿੰਨੇ ਆ। ਬਾਰ-ਬਾਰ ਸਾਡੇ ਤੇ ਉਂਗਲਾਂ ਉੱਠਣ ਦਾ ਇਹ ਆ ਕਿ ਤੁਸੀਂ ਨਾ ਇੱਕ ਦੇਖਿਆ ਹੋਣਾ ਕਿ ਸਾਨੂੰ ਇਹ ਕਮਜ਼ੋਰ ਸਮਝਦੇ ਆ ਕਿ ਇਹ ਸੌਫਟ ਆ। ਸੌਫਟ ਟਾਰਗੇਟ ਕਿੱਦਾਂ ਹੁੰਦਾ ਕਿ ਇਹਨਾਂ ਨੂੰ ਛੇੜਿਆ ਜਾਊਗਾ ਤੇ ਅਸੀਂ ਇਗਨੋਰ ਕਰਾਂਗੇ, ਅਸੀਂ ਉਹਦਾ ਜਵਾਬ ਨਹੀਂ ਦਿੰਦੇ। ਸਾਨੂੰ ਸੌਖਾ ਵਾ ਕਰਨਾ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਇਹ ਕਮਜ਼ੋਰ ਆ, ਕਿਉਂਕਿ ਸਾਡੀ ਸਰਕਾਰ 'ਚ ਹਿੱਸੇਦਾਰੀ ਹੈ ਨਹੀਂ। ਇਹ ਸਾਨੂੰ ਦਿਖਾਉਂਦੇ ਆ ਕਿ ਇਹਨਾਂ ਦਾ ਇੱਕ ਵੀ MLA ਨਹੀਂ ਹੈਗਾ। ਇਹ ਉਹ ਕਹਿੰਦੇ ਕਿ ਇਹਨਾਂ ਦਾ ਪ੍ਰਸ਼ਾਸਨ 'ਚ ਵੀ ਕੋਈ ਅਫਸਰ ਨਹੀਂ ਲੱਗਾ ਹੈਗਾ। ਤੇ ਇਹਦਾ ਮਤਲਬ ਜੇ ਇਹ ਇਹਨਾਂ ਦੇ ਮੁਤਾਬਿਕ ਗੱਲਾਂ ਨੇ, ਇਹ ਸਾਨੂੰ ਸੌਫਟ ਸਮਝਦੇ ਆ ਜਾਂ ਸੌਫਟ ਟਾਰਗੇਟ ਜਲਦੀ ਕਰ ਲੈਂਦੇ ਆ, ਇਹਦਾ ਮਤਲਬ ਫਿਰ ਇੱਥੋਂ ਦੇ ਅਸੀਂ ਵਸਨੀਕ ਨਹੀਂ ਹੈਗੇ, ਜਾਂ ਜਿਹੜੀਆਂ ਸਰਕਾਰਾਂ ਅਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਉਂਦੇ, ਅਸੀਂ ਉਹਨਾਂ ਨੂੰ ਮਤਲਬ ਅਸੀਂ ਉਹਨਾਂ ਦੇ ਸਿਸਟਮ 'ਚ ਨਹੀਂ ਚੱਲਦੇ, ਅਸੀਂ ਉਹਨਾਂ ਨੂੰ ਟੈਕਸ ਨਹੀਂ ਦਿੰਦੇ, ਅਸੀਂ ਸਾਰਾ ਕੁਝ ਕਰਦੇ ਹਾਂ, ਤੇ ਫਿਰ ਸਾਨੂੰ ਹੱਕ ਨਹੀਂ ਹੈਗਾ।
ਬਿਲਕੁਲ ਪਾਉਂਦੇ, ਕਿਉਂ ਨਹੀਂ ਪਾਉਂਦੇ?
ਇਹ ਸਾਨੂੰ ਬਾਰ-ਬਾਰ ਆ ਕੇ ਟਾਰਗੇਟ ਕਰਦੇ ਆ।
ਮੇਨ ਗੱਲ ਤੇ ਇੱਕੋ ਤੇ ਇੱਕ ਉਹ ਬਾਰ-ਬਾਰ ਇੱਕੋ ਹੀ ਗੱਲ ਘੁੰਮ ਫਿਰ ਕੇ ਸਾਹਮਣੇ ਆਉਂਦੀ, ਕਨਵਰਜਨ।
ਦੇਖੋ ਜੀ, ਕਨਵਰਜ਼ਨ ਦੀ ਗੱਲ ਆ, ਕਨਵਰਜ਼ਨ ਉਹ ਕਹਿੰਦੇ ਜਬਰੀ ਕਰਿਆ।
ਕਨਵਰਜਨ ਨੂੰ ਲੈ ਕੇ ਹੀ ਹਰ ਵਾਰੀ ਸਵਾਲ ਉੱਠਦਾ।
ਮੈਂ ਕਹਿੰਦਾ ਇੱਕ ਕੇਸ ਦਿਖਾ ਦੇਣ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਚੈਨਲ ਦੇ ਕਹਿਣਾ ਚਾਹੁੰਦਾ ਕਿ ਉਹ ਲਿਆ ਕੇ ਦਿਖਾਣ ਕਿੱਥੇ ਕਨਵਰਜ਼ਨ ਹੋਇਆ, ਕਿੱਥੇ ਕਿਸੇ ਨੇ ਜਬਰੀ ਕਹਿ ਤਾ ਜੀ ਇਹਦਾ ਕਨਵਰਜ਼ਨ ਕਰ ਦਿਓ। ਤੁਸੀਂ ਦੱਸੋ ਭਾਜੀ, ਮੈਂ ਤੁਹਾਨੂੰ ਪਹਿਲਾਂ ਵੀ ਉਦਾਹਰਨ ਦਿੱਤੀ, ਕੋਈ ਜਬਰੀ ਕਿਸੇ ਨੂੰ ਕਹਿੰਦਾ? ਕੌਣ ਕਹਿ ਦੂਗਾ? ਹੁਣ ਉਹ ਐਵੇਂ ਕਹਿ ਦਿੰਦੇ ਜੀ ਕਿੰਨੇ ਲੱਖ ਦੇ ਕੇ ਉਹਨਾਂ ਨੇ ਬਣਾਇਆ ਵਾ, Christian ਬਣਾਇਆ। ਮੈਂ ਕਹਿੰਦਾ ਕੌਣ ਦਿੰਦਾ ਜੀ? ਤੁਸੀਂ ਸਾਡੇ ਜਾ ਕੇ ਦੇਖੋ, ਤੁਸੀਂ ਜਰਨਲਿਸਟ ਹੋ, ਤੁਸੀਂ ਦੇਖੋ ਸਾਡੇ ਕਈ ਲੋਕਾਂ ਦਾ ਹਾਲ, ਉਹ ਕਿਸ ਗਰੀਬੀ ਰੇਖਾ 'ਚ ਨੇ। ਜੇ ਇੱਦਾਂ ਕਿਸੇ ਨੂੰ ਕਨਵਰਜ਼ਨ ਹੁੰਦਾ ਜਾਂ ਕੋਈ ਪੈਸਾ, ਤੇ ਉਹ ਫਿਰ ਆਪਣੇ ਆਪ ਨੂੰ ਤਰੱਕੀ ਨਾ ਕਰਦੇ, ਉਹ ਅਪਲਿਫਟਮੈਂਟ 'ਚ ਨਾ ਹੁੰਦੇ, ਉਹ ਅੱਗੇ ਨਾ ਵੱਧਦੇ। ਅੱਜ ਵੀ ਸਾਡੇ ਕਈ ਇੱਦਾਂ ਦੇ ਲੋਕ ਆ, ਮਸਾਂ ਹੀ ਜਿਨ੍ਹਾਂ ਨੂੰ ਰੋਟੀ ਜੁੜਦੀ ਆ, ਹੈਂਡ ਟੂ ਮੂਵ ਨੇ, ਉਹ ਆਪਣਾ ਉਨਾ ਕੁ ਕਮਾਉਂਦੇ ਆ, ਉਨਾ ਕੁ ਖਾਂਦੇ ਆ। ਅੱਜ ਵੀ ਸਾਡੇ ਕਈ ਭਰਾ ਨੇ, ਉਹ ਸਾਈਕਲਾਂ 'ਤੇ ਨੇ। ਅੱਜ ਵੀ ਸਾਡੇ ਕਈ ਬੰਦੇ ਆ, ਉਹ ਗਰੀਬੀ ਰੇਖਾ 'ਚ ਨੇ।
ਅੱਛਾ, ਇੱਕ ਚੀਜ਼ ਦੱਸਿਓ, ਦਰਬਾਰ ਸਾਹਿਬ ਹੋ ਗਿਆ ਜਾਂ ਕੋਈ ਵੀ ਆਪਾਂ ਮੰਦਿਰ ਲਾ ਲੈਂਦੇ ਆ, ਕੋਈ ਵੀ ਆਪਾਂ ਜਿਹੜੇ ਮੁਸਲਮਾਨਾਂ ਦੀਆਂ ਜਿਹੜੀਆਂ ਦਰਗਾਹਾਂ ਹੈਗੀਆਂ ਉਹਨਾਂ ਨੂੰ ਲਾ ਲੈਂਦੇ, ਹਰ ਕੋਈ ਜਾਂਦਾ ਉੱਥੇ, ਬਿਸ਼ਪ ਹਾਊਸ ਵਿੱਚ ਵੀ ਹਰ ਕੋਈ ਜਾਂਦਾ ਉੱਥੇ, ਪਰ ਜਿਹੜੇ ਇਹ ਚਰਚਾ ਖਾਂਬਰਾ ਹੋ ਗਿਆ ਜਾਂ ਤਾਜਪੁਰ ਚਰਚ ਹੋ ਗਿਆ, ਇਹਨਾਂ ਦੇ ਵਿੱਚ I card ਜਿਹੜੇ ਹੈਗੇ ਆ ਕੰਪਲਸਰੀ ਕੀਤੇ ਆ ਵੀ I card ਦਿਖਾਓ ਤਾਂ ਤੁਸੀਂ ਅੰਦਰ ਆਓਗੇ, ਅਦਰਵਾਈਜ਼ ਕਿਸੇ ਨੂੰ ਐਂਟਰੀ ਨਹੀਂ ਆ।
ਦੇਖੋ, ਉਹ ਇੱਦਾਂ ਉਹਨਾਂ ਦਾ ਆਪਣਾ ਉਹ ਦੇਖੋ ਗੱਲ ਪਤਾ ਕੀ ਆ, ਹੁਣ ਉੱਥੇ ਦਾ ਇੱਕ ਸਿਸਟਮ ਆ, ਦੇਖੋ ਹਰ ਇੱਕ ਚੀਜ਼ ਦਾ ਆਪਣਾ ਕੋਈ ਸਿਕਿਉਰਿਟੀ ਪਰਪਸ ਹੋ ਸਕਦਾ, ਕੋਈ ਸਿਸਟਮ ਹੋ ਸਕਦਾ, ਉਹਨਾਂ ਦਾ ਇੱਕ ਹੈਗਾ ਕਿ ਚਲੋ ਤਾਦਾਦ ਕਾਫੀ ਆ, ਉੱਥੇ ਲੋਕ ਨੇ, ਕਾਫੀ ਜਗ੍ਹਾ ਇਕੱਠੇ ਹੁੰਦੇ।
ਮੀਡੀਆ ਤੱਕ ਦੀ ਐਂਟਰੀ ਨਹੀਂ ਹੈਗੀ। ਨਹੀਂ, ਦਰਬਾਰ ਸਾਹਿਬ ਕਿੰਨੇ ਲੋਕ ਜਾਂਦੇ ਨੇ?
ਨਹੀਂ ਠੀਕ ਹੈ, ਦੇਖੋ ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਹਾਂਜੀ, ਉਹ ਚਲੋ ਸਾਡੇ ਲਈ ਬੜੀ ਰਿਸਪੈਕਟ ਲਈ ਜਗ੍ਹਾ ਵਾ, ਅਸੀਂ ਬਹੁਤ ਰਿਸਪੈਕਟ ਕਰਦੇ ਹਾਂ, ਬਹੁਤ ਮਾਣ ਦਿੰਦੇ ਹਾਂ।
ਚਾਰ ਦਰਵਾਜ਼ੇ ਆ, ਚਾਰਾਂ ਦਰਵਾਜ਼ਿਆਂ ਥਾਣੀ ਆਉਂਦੇ ਨੇ ਉੱਥੋਂ। ਹਾਂ,
ਸੋ ਦੇਖੋ ਇਹ ਚੀਜ਼ਾਂ ਜਿਹੜੀਆਂ ਨੇ I card ਇਹ ਉਹ, ਉਹਨਾਂ ਦਾ ਇੱਕ ਸਿਸਟਮ ਆ। ਦੇਖੋ ਉਹਨਾਂ ਦਾ ਸਿਸਟਮ ਆ, ਉਹਨਾਂ ਚਰਚ।
ਤੇ ਇਹਦੇ ਨਾਲ ਕਿਤੇ ਨਾ ਕਿਤੇ ਵੀ ਜਿਹੜੇ ਬਾਕੀ ਲੋਕ ਹੈਗੇ ਨੇ, ਚਲੋ ਮੈਂ ਜਾਣਾ ਚਾਹੁੰਦਾ, ਇਹਦੇ ਲਈ ਮੈਨੂੰ ਉੱਥੇ ਜਾਣ ਤੋਂ ਮਨਾਹੀ ਆ,
ਹਾਂ, ਨਹੀਂ ਮੈਨੂੰ ਨਹੀਂ ਇੱਦਾਂ ਲੱਗਦਾ ਕਿ ਉਹ ਕਿਸੇ ਨੂੰ ਮਨਾਹੀ ਕਰਦੇ ਹੋਣਗੇ, ਨਹੀਂ ਕਦੀ ਵੀ ਨਹੀਂ।
ਮੀਡੀਆ ਦੀ ਦਿੱਕਤ ਦੀ ਰੋਕ ਹੈ ਉੱਥੇ।
ਨਹੀਂ ਜੀ, ਨਹੀਂ ਨਹੀਂ, ਉਹ ਦੇਖੋ ਜੇ ਕੋਈ ਪ੍ਰੋਗਰਾਮ ਚੱਲਦਾ ਵਾ ਜਾਂ ਸਾਡੇ ਉੱਥੇ ਪ੍ਰਭੂ ਦਾ ਪ੍ਰਚਾਰ ਚੱਲ ਰਿਹਾ ਤਾਂ ਵਿੱਚ ਤਾਂ ਨਹੀਂ ਉਹ ਕਿਸੇ ਨੂੰ ਇੱਦਾਂ ਮਤਲਬ ਡਿਸਟਰਬੈਂਸ ਹੁੰਦੀ ਆ।
ਹੂੰ ਹੂੰ
ਹਾਂ, ਉੱਦਾਂ ਤੁਸੀਂ ਜਾਓ, ਮਤਲਬ ਜੇ ਆਪਾਂ ਕੋਈ ਇੱਕ ਚੱਲ ਰਿਹਾ ਵਾ ਸਮਾਗਮ ਚੱਲ ਰਿਹਾ ਵਾ, ਸਮਾਗਮ ਦੇ ਵਿੱਚ ਜੇ ਬੰਦਾ ਅਚਾਨਕ ਵਿੱਚ ਜਾਏਗਾ ਤਾਂ ਉਹ ਪਤਾ ਡਿਸਟਰਬੈਂਸ ਤਾਂ ਹੁੰਦੀ ਹੈ ਨਾ। ਤੇ ਸ਼ਾਇਦ ਮੈਨੂੰ ਲੱਗਦਾ ਕਿ ਜਾਂ ਇਹ ਗੱਲ ਕਰਕੇ ਹੋਊਗਾ। ਬਾਕੀ
ਬੌਂਸਰ ਰੱਖਣ ਦਾ ਕੀ ਕਾਰਨ ਹੈ? ਇੰਨੇ ਇੰਨੇ ਬੜੇ ਬੌਂਸਰ ਰੱਖੇ ਹੈਗੇ ਆ, ਉਹਦਾ ਕਾਰਨ ਕੀ ਆ?
ਦੇਖੋ ਜੀ, ਮੈਂ ਤਾਂ ਨਹੀਂ, ਮੈਂ ਤੁਹਾਨੂੰ ਅੱਗੇ ਵੀ ਦੇਖਿਆ ਕਿ ਦੱਸਿਆ ਵਾ ਕਿ ਇਹ ਸਿਕਿਉਰਿਟੀ ਰੀਜ਼ਨ ਹੋ ਸਕਦਾ ਅਗਲਿਆਂ ਦਾ ਕੋਈ ਆਪਣਾ, ਅਸੀਂ ਇਸ ਬਾਰੇ ਕੁਛ ਨਹੀਂ ਕਹਿ ਸਕਦੇ।
ਕਿਸੇ ਤੋਂ ਡਰ ਆ ਬੌਂਸਰ?
ਦੇਖੋ ਬਾਊਂਸਰਸ ਜਾਂ ਕਿਸੇ ਨੂੰ ਲੱਗਦਾ, ਅਸੀਂ ਥੋੜ੍ਹੀ ਉਹਦੇ 'ਚ ਕੁਛ ਕਹਿ ਸਕਦੇ ਹਾਂ। ਕਿਉਂ?
ਨਹੀਂ, ਕੋਈ ਨਾ ਕੋਈ ਤਾਂ ਰੀਜ਼ਨ ਹੋਏਗਾ ਨਾ ਇਹਦੇ ਵਿੱਚ।
ਦੇਖੋ ਰੀਜ਼ਨ ਆ, ਹੁਣ ਆਹ ਲੋਕ ਜਿਹੜੇ ਆ ਇਹ ਐਵੇਂ ਉਹਨਾਂ ਤੋਂ ਮੁੱਦਾ ਉਠਾਈ ਜਾਂਦੇ ਆ, ਇਹਨਾਂ ਨੂੰ ਤਕਲੀਫ ਆ ਤੇ ਇੱਦਾਂ ਦੇ ਕੀ ਪਤਾ ਕਿੰਨੇ ਤਕਲੀਫਾਂ ਵਾਲੇ ਉੱਥੇ ਘੁੰਮਦੇ ਹੋਣ। ਇਹਨਾਂ ਨੂੰ ਤਕਲੀਫ ਇਹੀ ਆ ਕਿ ਉਹ ਕਿਉਂ ਤਦਾਰ ਇਹਨਾਂ ਦੀ ਵੱਧਦੀ ਜਾ ਰਹੀ ਆ। ਹੁਣ ਤੁਸੀਂ ਨਾਂ ਲਿਆ ਸੀਗਾ ਆਪਣੇ ਸਾਡੇ ਜਿਹੜੇ ਚੇਅਰਮੈਨ ਨੇ ਮਿਨੋਰਟੀ ਕਮਿਸ਼ਨ ਦੇ, ਉਹਨਾਂ ਦਾ ਨਾਂ ਲਿਆ ਗੌਰਵ ਜੀ, ਹਾਂਜੀ ਹਾਂਜੀ, ਇਹਨਾਂ ਨੂੰ ਉਹਨਾਂ ਤੋਂ ਵੀ ਤਕਲੀਫ ਆ।
ਗੌਰਵ।
ਦੇਖੋ ਉਹ ਆਪਣੀ ਕਾਬਲੀਅਤ ਦੇ ਨਾਲ ਚਲੋ ਪੰਜਾਬ ਸਰਕਾਰ ਨੇ ਉਹਨਾਂ ਨੂੰ ਚੇਅਰਮੈਨ ਬਣਾਇਆ, ਠੀਕ ਆ ਜੀ, ਇਹਨਾਂ ਨੂੰ ਉਹਦੇ ਤੋਂ ਵੀ ਤਕਲੀਫ ਆ।
ਹੂੰ
ਸਾਡਾ ਹਜੇ ਇੱਕ ਚੇਅਰਮੈਨ ਹੀ ਬਣਿਆ, ਸਾਡਾ ਤਾਂ ਕੋਈ MLA ਨਹੀਂ ਬਣਿਆ, ਕੋਈ ਮਿਨਿਸਟਰ ਨਹੀਂ ਬਣਿਆ।
ਦੋ
ਜਿੱਦਣ MLA minister ਬਣੂਗਾ ਉਦਣ ਇਹ ਲੋਕ ਸਾਨੂੰ ਜੀਣ ਨਾ ਦੇਣਗੇ ਲੱਗਦਾ। ਇਹੀ ਗੱਲ ਆ, ਇਹਨਾਂ ਨੂੰ ਇੱਕ ਚੇਅਰਮੈਨ ਬਣਨ ਤੋਂ ਐਡੀ ਤਕਲੀਫ ਹੋ ਗਈ।
ਨਹੀਂ, ਹੁਣ ਤੁਸੀਂ ਮੈਂ 2011 ਦੇ ਆંકੜੇ ਪੇਸ਼ ਕੀਤੇ ਸੀਗੇ ਤੇ ਉਹਦੇ ਵਿੱਚ 4.5-5 ਲੱਖ ਦੇ ਕਰੀਬ ਉਦੋਂ ਗਿਣਤੀ ਸਾਹਮਣੇ ਆਈ ਸੀਗੀ, ਪਰ ਉਹ ਵੱਧ ਕੇ ਇਸ ਵੇਲੇ 35-40 ਦੇ ਕਰੀਬ ਪਹੁੰਚ ਗਈ ਹੈ, 35-40 ਲੱਖ ਦੇ।
ਜੀ ਜੀ, ਮੈਂ ਕਹਿੰਦਾ ਜੀ ਪਹਿਲੀ ਗੱਲ ਤਾਂ ਲੋਕ ਕਹਿ ਦਿੰਦੇ ਜੀ ਇਹਨਾਂ ਦੇ ਲੋਕ ਇੰਨੇ ਹੋ ਗਏ, ਉਹ ਸਾਡੇ ਤਾਂ ਸਾਰੇ ਹੀ ਲੋਕ ਆ।
ਹਾਂ, ਹਾਲੇ ਵੀ ਮਿਨੋਰਟੀ 'ਚ ਗਿਣਦੇ ਤੁਸੀਂ ਆਪਣੇ ਨਾਲੇ ਇੰਨੇ, ਤੁਸੀਂ ਕਹਿੰਦੇ ਵੀ ਇੰਨੇ ਲੋਕ ਆ ਸਾਡੇ ਨਾਲ ਜੁੜ ਗਏ, ਹਾਲੇ ਵੀ ਮਿਨੋਰਟੀ 'ਚ ਕਹਿਣ ਦੇ ਹੋ।
ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੱਸਦਾ, ਮੈਂ ਕਹਿੰਦਾ ਮਿਨੋਰਟੀ ਜਾਂ ਜਿਹੜੇ ਲੋਕ ਮੈਜੋਰਟੀ 'ਚ ਨੇ, ਅਸੀਂ ਤਾਂ ਸਾਡੇ ਨਾਲ ਇਸ ਟਾਈਮ ਜੋ ਸਿਸਟਮ ਹੋ ਰਿਹਾ ਨਾ, ਉਹ ਤਾਂ ਮਿਨੋਰਟੀ ਤੋਂ ਵੀ ਕਿਤੇ ਜ਼ਿਆਦਾ ਵਿਤਕਰਾ ਹੋ ਰਿਹਾ। ਅਸੀਂ ਤੁਸੀਂ ਕਹਿ ਰਹੇ ਹੋ ਅਸੀਂ ਇੰਨੇ ਲੋਕ ਆ, ਤੁਸੀਂ ਕਹਿ ਰਹੇ ਹੋ ਇੰਨੇ। ਹੁਣ ਦੇਖੋ ਸਾਡਾ ਇੱਕੋ ਹੀ ਤਿਉਹਾਰ ਅਸੀਂ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਕ੍ਰਿਸਮਸ ਅਸੀਂ ਉਹ ਮਨਾਉਂਦੇ ਆ। ਇਹਨਾਂ ਨੇ ਉਹਨੂੰ ਟਾਰਗੇਟ ਕਰਨ ਲਈ ਆਹ ਥੋੜ੍ਹੇ ਦਿਨ ਪਹਿਲਾਂ ਆਹ ਮੋਰਚਾ ਬਣਾ ਲਿਆ, ਉਹਨੂੰ ਕਰ ਲਿਆ ਕਿ ਇਹ ਕਰਨ ਨਾ।
ਕਈ ਲੋਕ ਕਈ ਜਗ੍ਹਾ ਕਈ ਕੁਛ।
ਨਹੀਂ, ਇਹ ਤਾਂ ਆਵਾਜ਼ਾਂ ਉੱਠਦੀਆਂ ਨੇ ਨਾ। ਪਿਛਲੇ ਦਿਨਾਂ ਦੇ ਵਿੱਚ ਸਿੱਖ ਭਾਈਚਾਰੇ ਵੱਲੋਂ ਜਿਹੜੇ ਸਾਡੇ ਜਥੇਦਾਰ ਹੈਗੇ, ਉਹਨਾਂ ਵੱਲੋਂ ਵੀ ਕਿਹਾ ਗਿਆ ਸੀ ਕਿ ਉਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਦਿਹਾੜੇ ਚੱਲਦੇ ਨੇ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਗੁਰੂ ਮਹਾਰਾਜ ਆਪ ਸ਼ਹੀਦ ਹੋਏ ਸੀਗੇ। ਇਹ ਸਾਰਾ ਕੁਝ ਦੇਖਦੇ ਹੋਏ ਉਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਕਰਨਾ ਹੀ ਹੈ, ਠੀਕ ਹੈ, ਕਰੋ ਜੀ ਸਦਕੇ ਕਰੋ, ਕੋਈ ਇਹ 'ਚ ਮਨਾਹੀ ਨਹੀਂ ਹੈਗੀ, ਪਰ ਬੈਂਡ ਬਾਜਾ ਜਿਹੜਾ ਹੈਗਾ ਉਹ ਤੇ ਥੋੜ੍ਹਾ ਜਿਹਾ ਰੋਕ ਲਾਉਣ ਦੀ ਗੱਲ ਕਰੀਏ।
ਦੇਖੋ ਜੀ, ਪਹਿਲੀ ਗੱਲ ਤਾਂ ਸਾਨੂੰ ਕਿਸੇ ਕੋਲ ਪਰਮਿਸ਼ਨ ਲੈਣ ਦੀ ਲੋੜ ਨਹੀਂ ਅਸੀਂ ਕਰਨਾ ਕਿ ਨਹੀਂ ਕਰਨਾ।
ਹੂੰ
ਇੱਥੇ ਮੈਂ ਤੁਹਾਨੂੰ ਦੱਸਦਾ, ਇੱਥੇ ਸਾਡਾ ਜਿਹੜਾ ਦੇਸ਼ ਦਾ ਲੋਕਤੰਤਰ ਆ ਨਾ ਜਾਂ ਸੰਵਿਧਾਨ ਆ, ਸਾਨੂੰ ਇਜਾਜ਼ਤ ਦਿੰਦਾ।
ਹੂੰ
ਸਾਡਾ ਧਰਮ ਆ, ਸਾਡੇ ਧਰਮ ਦਾ ਤਿਉਹਾਰ ਆ, ਅਸੀਂ ਕਿਸੇ ਦੀ ਪਰਮਿਸ਼ਨ ਲੈ ਕੇ ਨਹੀਂ ਕਰਨਾ।
ਹੂੰ
ਠੀਕ ਆ, ਅਸੀਂ ਪ੍ਰਸ਼ਾਸਨ ਨੂੰ ਮੰਨਦੇ ਹਾਂ, ਪ੍ਰਸ਼ਾਸਨ ਦੀ ਜੋ ਫੋਰਮੈਲਿਟੀਜ਼ ਹੁੰਦੀ ਆ ਅਸੀਂ ਉਹ ਕਰਦੇ ਹਾਂ। ਇਹ ਹੁਣ ਤੋਂ ਹੀ ਕਿਉਂ ਗੱਲਾਂ ਉੱਠਣ ਉੱਠੀਆਂ 1-2 ਸਾਲਾਂ ਤੋਂ ਹੀ?
ਹੂੰ
ਤੁਸੀਂ ਵੀ ਦੇਖੋ, ਤੁਸੀਂ ਕੀ ਗੱਲ, ਤੁਸੀਂ ਬਚਪਨ 'ਚ ਦੇਖਦੇ ਹੋਵੋਗੇ ਕ੍ਰਿਸਮਸ ਮਨਾਇਆ ਨਹੀਂ ਜਾਂਦਾ?
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਵਰਲਡ 'ਚ ਮਨਾਇਆ ਜਾਂਦਾ। ਉਹ ਇੱਕ ਬਲੈਕ ਮਿਲਰ ਜਿਹੜਾ ਕੀ ਉਹਦਾ ਨਾਮ ਆ, ਜਿਹੜਾ ਆ ਗਿਆ ਉਸ ਦਿਨ ਇੱਥੇ ਆ ਕੇ ਇਹਨਾਂ ਨਾਲ ਖੜ ਗਿਆ, ਭਾਨਾ ਸਿੱਧੂ,
ਹੂੰ
ਉਹਨੂੰ ਤੁਸੀਂ ਕੀ ਸਮਝਦੇ ਹੋ ਕਿ ਬਹੁਤ ਇੰਟੈਲੈਕਚੁਅਲ ਆ ਉਹ? ਉਹਨੇ ਜਿਹੜੀ ਗੱਲ ਕੀਤੀ ਆ ਕੇ, ਉਹ ਕਹਿੰਦਾ ਜੀ ਮੈਂ ਯੂਰੋਪ ਮੈਂ ਗਿਆ, ਮੈਂ ਯੂਰੋਪ ਕੰਟਰੀਆਂ 'ਚ ਗਿਆ ਤੇ ਉੱਥੇ ਕਿਤੇ ਨਹੀਂ ਮੈਂ ਮਨਾਇਆ ਜਾਂਦਾ, ਇਹ ਇੱਥੇ ਜਾਣ ਕੇ ਦੇਖੋ ਲੋਕਾਂ ਦੇ ਦਿਮਾਗ 'ਚ ਇਹ ਗੱਲਾਂ ਪਾਉਣ ਵਾਲੀਆਂ ਜਾਣ ਕੇ। ਅਸੀਂ ਕਿਸੇ ਦਾ ਵਿਰੋਧ ਕਰਦੇ ਹਾਂ? ਸਿੱਖ ਭਾਈਚਾਰਾ ਸਾਡਾ ਆਪਣਾ ਭਾਈਚਾਰਾ,
ਹੂੰ ਬਿਲਕੁਲ।
ਠੀਕ ਆ। ਮੇਰੇ ਬਹੁਤ ਸਾਰੇ ਦੋਸਤ ਨੇ, ਅਸੀਂ ਉਹਨਾਂ ਦੇ ਫੰਕਸ਼ਨਾਂ 'ਚ ਜਾਂਦੇ, ਉਹ ਸਾਡੇ 'ਚ ਆਉਂਦੇ ਆ। ਬਟ ਇੱਦਾਂ ਦੇ ਜਿਹੜੇ ਲੋਕ ਆ ਧਰਮ 'ਚ ਵੰਡੀ ਪਾਉਣ ਵਾਲੇ, ਠੀਕ ਆ, ਵਿਰੋਧ ਕਰਨ ਵਾਲੇ, ਜਾਣ ਕੇ ਲੋਕਾਂ ਦੇ ਦਿਮਾਗ 'ਚ ਪਾਉਣਾ। ਹੁਣ ਇਹ ਕਹਿੰਦੇ ਪਏ ਆ ਜਿਹੜੇ ਪੰਜਾਬ ਬਚਾਓ ਮੋਰਚੇ ਵਾਲੇ ਆ, ਇਹ ਕਹਿੰਦੇ ਜੀ ਅਸੀਂ ਨਾ ਸਾਰਾ ਈਸਾਈ Christian ਭਾਈਚਾਰਾ ਸਾਡਾ ਬੜਾ ਰਿਸਪੈਕਟਡ ਆ, ਅਸੀਂ ਉਹਨਾਂ ਦੇ ਖਿਲਾਫ ਨਹੀਂ ਆ, ਅਸੀਂ ਕੁਝ ਕੁ ਪਾਸਟਰਾਂ ਦੇ ਖਿਲਾਫ ਆ। ਪਹਿਲੀ ਗੱਲ, ਤੁਸੀਂ ਕਿਸੇ ਇੱਕ ਪਾਸਟਰ ਦੇ ਵੀ ਖਿਲਾਫ ਹੋ ਨਾ, ਇਹਦਾ ਮਤਲਬ ਤੁਸੀਂ ਸਮੁੱਚੇ ਈਸਾਈ ਭਾਈਚਾਰੇ ਦੇ ਖਿਲਾਫ ਹੋ।
ਖਿਲਾਫਤ ਹੋ ਕਿਉਂ ਰਹੀ ਹੈ?
ਬਸ ਖਿਲਾਫਤ ਆਹੀ ਆ, ਤੁਸੀਂ ਦੱਸਿਆ ਨਾ ਸਾਡੀ ਤਾਦਾਦ ਜੀ ਵੱਧ ਰਹੀ, ਸਾਡੇ ਲੋਕ ਜ਼ਿਆਦਾ ਵਾ, ਅਸੀਂ ਸਾਡੇ
ਤੇ ਤੁਸੀਂ ਫੇਰ ਹਜੇ ਵੀ ਮਿਨੋਰਟੀ 'ਚ ਆਪਣੇ ਆਪ ਨੂੰ ਗਿਣਦੇ ਹੋ, ਤਾਦਾਦ ਤਾਂ ਵੱਧ ਰਹੀ ਹੈ, ਮੈਜੋਰਟੀ ਤਾਂ ਹੋ ਰਹੀ ਹੈ।
ਦੇਖੋ ਅਸੀਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਜੇ ਉਸ ਪਾਸੇ ਆਓ ਤਾਂ ਸਾਨੂੰ ਕਿਹੜਾ ਕੋਈ ਸਹੂਲਤਾਂ ਮਿਲ ਰਹੀਆਂ, ਸਾਨੂੰ ਕਿਹੜਾ ਕੋਈ ਜਾਂ ਕਹਿ ਲਓ ਕਿ ਅਸੀਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਸਾਡਾ ਇੱਕ ਚੇਅਰਮੈਨ ਬਣਿਆ, ਉਹਦੇ ਲਈ ਇਹਨਾਂ ਨੂੰ ਤਕਲੀਫਾਂ ਹੋ ਗਈਆਂ, ਉਹਨੂੰ ਐਵੇਂ ਉਹਦਾ ਨਾਂ ਲੈ ਰਹੇ ਜਾਂ ਕਿਸੇ ਅਗਲਾ ਕੋਈ ਕਾਬਲੀਅਤ ਨਾਲ ਬਣਦਾ, ਕੋਈ ਚੇਅਰਮੈਨੀ ਕਿਸੇ ਕੋਲ ਖੋਈ ਥੋੜ੍ਹੀ ਜਾਂਦੀ ਆ ਜਾਂ ਉਹਦੇ ਕੋਈ ਖੋਈ ਜਾਂਦੇ ਆ। ਪ੍ਰਭੂ ਦੀ ਉਹਦੇ 'ਤੇ ਕਿਰਪਾ ਜਾਂ ਸਰਕਾਰਾਂ ਨੇ ਉਹਦੇ 'ਚ ਕੋਈ ਕੈਪੇਬਿਲਿਟੀ ਦੇਖੀ ਤਾਂ ਉਹਨੂੰ ਬਣਾ ਲਿਆ। ਔਰ ਮੈਨੂੰ ਜਿੱਥੇ ਤੱਕ ਲੱਗਦਾ ਨਾ ਸਰ, ਮੈਂ ਤੁਹਾਨੂੰ ਜਿਹੜੀ ਗੱਲ ਕਵਾਂ, ਆਹ ਜੋ ਚੀਜ਼ਾਂ ਹੋ ਰਹੀਆਂ ਨੇ, ਇਹਨਾਂ ਪਿੱਛੇ ਵੀ ਕੋਈ ਨਾ ਕੋਈ ਏਜੰਸੀਆਂ ਨੇ ਜੋ ਕਰਾ ਰਹੀਆਂ ਨੇ। ਸਿਰਫ ਇੱਥੇ ਦਾ ਜੋ ਪ੍ਰਸ਼ਾਸਨ ਆ ਜਾਂ ਕੀ ਕਹਿੰਦੇ ਹੈਗੇ ਸਰਕਾਰ ਦੇ ਸਿਸਟਮ ਨੂੰ ਫੇਲ ਦਿਖਾਉਣ ਲਈ ਕਰਾ ਰਹੀਆਂ ਨੇ, ਔਰ ਉਹ ਸਾਨੂੰ ਟਾਰਗੇਟ ਕਰਕੇ ਕਰਾ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇੱਦਾਂ ਧਰਨੇ ਲੱਗਣਗੇ ਜਾਂ ਇੱਦਾਂ ਕੁਛ ਹੋਊਗਾ ਅਤੇ ਲੋਕ ਆਪਸ 'ਚ ਭਿੜਨਗੇ ਤਾਂ ਉਹਦਾ ਫੇਲ ਸਿੱਧਾ ਸਰਕਾਰ 'ਤੇ ਪਊਗਾ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਬਹੁਤ ਜ਼ਿਆਦਾ ਇਸ ਚੀਜ਼ ਨੂੰ ਸਮਝਦੀ ਆ ਔਰ ਉਹ ਇਸ ਸਿਸਟਮ ਨੂੰ ਕੰਟਰੋਲ ਕਰੂਗੀ, ਸਾਡਾ ਵਿਸ਼ਵਾਸ ਆ। ਕਿਉਂਕਿ ਸਾਨੂੰ ਪਤਾ ਕਿ ਉਹ ਜਿੱਦਾਂ ਚੱਲਦੇ ਆ, ਉਹਨਾਂ ਨੂੰ ਪਤਾ ਕਿ ਉਹਨਾਂ ਨੇ ਹਰ ਧਰਮ ਨੂੰ ਪ੍ਰਾਇਓਰਟੀ ਦੇਣੀ ਆ, ਹਰ ਧਰਮ ਨੂੰ ਪ੍ਰਮੁੱਖਤਾ ਦੇਣੀ ਆ, ਸਾਰੇ ਧਰਮ ਉਹਨਾਂ ਲਈ ਬਰਾਬਰ ਆ। ਇਹ ਨਹੀਂ ਕਿ ਐਵੇਂ ਸਾਡੇ ਧਰਮ ਨੂੰ ਚੱਕ ਕੇ ਕਹਿਣਾ। ਹੁਣ ਬਾਹਰ ਵਿਦੇਸ਼ਾਂ 'ਚ ਜਿਹੜੇ ਲੋਕ ਗਏ ਆ, ਠੀਕ ਆ ਜੀ, ਉੱਥੇ ਸਾਡੇ ਕਈ ਕਮਿਊਨਿਟੀ, ਮਤਲਬ ਕਹਿ ਲਓ ਕਿ ਅਦਰ ਕਾਸਟਾਂ ਦੇ ਲੋਕ ਜਿਹੜੇ ਗਏ ਆ, ਕੀ ਗੱਲ ਉੱਥੇ Christian ਕੰਟਰੀਆਂ ਨੇ ਉਹਨਾਂ ਨੇ ਉਹਨਾਂ ਨੂੰ ਦਿਲ ਨਾਲ ਨਹੀਂ ਲਾਇਆ, ਗੱਲ ਨਾਲ ਨਹੀਂ ਲਾਇਆ?
ਬਿਲਕੁਲ ਲਾਇਆ, ਕਿਉਂ ਲਾਇਆ?
ਉਹ ਜਾਂਦੇ ਕਿਤੇ ਅਮੀਰ ਹੋ ਗਏ, ਉਹ ਜਾਂਦੇ ਕਿਤੇ ਵੱਡੀਆਂ ਮਹਿੰਗੀਆਂ ਗੱਡੀਆਂ ਲੈ ਲਈਆਂ। ਅਕਸਰ ਸਾਡੇ ਲੋਕੀ ਜਾਂ ਸਾਡੀ ਕਮਿਊਨਿਟੀ ਜਾਂ ਸਾਡੀ ਉੱਥੋਂ ਦੇ ਸਿਸਟਮ ਨੇ ਉਹਨਾਂ ਨੂੰ ਐਕਸੈਪਟ ਕੀਤਾ ਤੇ ਤਾਂ ਹੀ ਲਾਇਆ। ਤੇ ਇਹ ਇਸੇ ਸਾਡੇ ਨਾਲ ਇਹ ਕੁਝ ਕਰਦੇ ਆ, ਮਤਲਬ ਸਾਨੂੰ ਇੱਥੇ ਦਾ ਮੰਨਦੇ ਨਹੀਂ। ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ, ਅਸੀਂ ਇਹਨਾਂ ਨੂੰ, ਇਹ ਸਰਕਾਰਾਂ ਨੂੰ ਅਸੀਂ ਨਹੀਂ ਵੋਟ ਪਾਉਂਦੇ, ਅਸੀਂ ਟੈਕਸ ਨਹੀਂ ਦਿੰਦੇ, ਫਿਰ ਸਾਨੂੰ ਕੋਈ ਹੱਕ ਨਹੀਂ ਆ।
ਬੰਦ ਕਿਉਂ ਸੌਰੀ।
ਜਾਂ ਤਾਂ ਫਿਰ ਕਹਿ ਦੇਣ ਸਾਨੂੰ ਨਹੀਂ ਹੱਕ ਹੈਗਾ ਤੇ ਠੀਕ ਆ, ਫਿਰ ਅਸੀਂ ਇੱਥੇ ਦੇ ਰਹਿਣ ਲਈ ਸਾਨੂੰ ਦੱਸ ਦਿਓ ਇਹ ਸਰਕਾਰ। ਮੈਂ ਤੁਹਾਡੇ ਰਾਹੀਂ ਚੈਨਲ ਸਰਕਾਰਾਂ ਨੂੰ ਵੀ ਕਹਿੰਦਾ ਕਿ ਸਾਡੇ ਨਾਲ ਇਹ ਦੋਹਰੀ ਦੋਹਰੀ ਰਾਜਨੀਤੀ ਕਿਉਂ ਕਰਦੇ ਆ? ਸਾਨੂੰ ਦੋਹਰੀ ਨਾਗਰਿਕਤਾ 'ਚ ਗਿਣਦੇ ਆ। ਹੈਂ, ਅਸੀਂ ਵੋਟਾਂ ਪਾਈਆਂ, ਅਸੀਂ ਸਰਕਾਰਾਂ ਨੂੰ ਮੰਨਦੇ ਆ, ਅਸੀਂ ਉਹਨਾਂ ਦੇ ਹਰ ਇੱਕ ਫੈਸਲੇ ਨੂੰ ਆਦਰ ਮੰਨਦੇ ਕਿ ਹਾਂ ਠੀਕ ਹੈ, ਐਕਸੈਪਟ ਕਰਦੇ ਆ, ਪਰ ਇੱਥੇ ਸਾਡੀ ਆਵਾਜ਼ ਇਹ ਸੁਣਦੇ ਨਹੀਂ ਸਰਕਾਰ। ਸਰਕਾਰ ਇਹਨਾਂ ਨੂੰ ਕੰਟਰੋਲ ਕਰੇ। ਦੇਖੋ, ਇੱਥੇ ਸਾਡਾ ਨਹੀਂ ਇਕੱਲਾ, ਸਰਕਾਰ ਦਾ ਵੀ ਇੱਥੇ ਨੁਕਸਾਨ ਆ। ਇਹ ਜਿਹੜੀਆਂ ਜ਼ਹਿਰ ਘੋਲਣ ਵਾਲੀਆਂ ਗੱਲਾਂ ਕਰਦੇ ਆ, ਇੱਕ ਮਾਹੌਲ ਖਰਾਬ ਕਰਨ ਵਾਲੀਆਂ ਗੱਲਾਂ ਕਰਦੇ ਆ। ਪੰਜਾਬ ਭੜਕਾਓ ਮੋਰਚਾ ਇਹ ਤਾਂ, ਇਹ ਪੰਜਾਬ ਬਚਾਓ ਮੋਰਚਾ ਨਹੀਂ ਆ। ਔਰ ਮੈਂ ਤੁਹਾਨੂੰ ਵੀ ਇਹ ਕਹਿੰਦਾ ਕਿ ਤੁਸੀਂ ਇਹਨਾਂ ਲੋਕਾਂ ਨੂੰ, ਇਹ ਜਿਹੜੇ ਲੋਕ ਆ, ਇਹ ਤੁਹਾਡਾ ਸਹਾਰਾ ਲੈ ਰਹੇ ਆ, ਐਵੇਂ ਗੱਲਾਂ ਇੱਧਰ ਉੱਧਰ ਦੀਆਂ ਕਰ ਰਹੇ ਆ।
ਚਲੋ ਆਖਰੀ ਪੜਾ।
ਇੱਕ ਵੀ ਸਬੂਤ ਦਿਖਾ ਦੇਣ ਕਿਤੇ ਵੀ ਜਬਰੀ ਧਰਮ ਪਰਿਵਰਤਨ ਹੋਇਆ, ਇੱਕ ਵੀ ਸਬੂਤ ਦਿਖਾ ਦੇਣ ਕਿੱਥੇ ਫੰਡਿੰਗ ਹੋਈ ਆ। ਏਜੰਸੀਆਂ ਬਹੁਤ ਤਜਰਬੇਕਾਰ ਆ, ਏਜੰਸੀਆਂ ਐਵੇਂ ਨਹੀਂ ਬੈਠੀਆਂ। ਈਡੀ ਜਿਹੜੀ ਆ ਉਹ ਬਹੁਤ ਤਜਰਬੇਕਾਰ ਆ, ਉਹ ਐਵੇਂ ਨਹੀਂ ਜਾਂਦੀ, ਠੀਕ ਆ। ਸਭ ਕੁਝ ਹੁੰਦਾ, ਇਹਨਾਂ ਦੇ ਕਹੇ ਤੇ ਨਹੀਂ ਇਹ ਕੁਝ ਹੋਣਾ। ਇਹ ਸਿਰਫ ਬਸ ਥੋੜੇ ਦਿਨਾਂ ਕ੍ਰਿਸਮਸ ਕਰਕੇ ਮਾਹੌਲ ਖਰਾਬ ਕਰ ਰਿਹਾ। ਔਰ ਮੇਰੀ ਸ਼ਾਸਨ ਪ੍ਰਸ਼ਾਸਨ ਨੂੰ ਅਪੀਲ ਆ ਕਿ ਸਾਡੇ ਇੱਕ ਵੀ ਪਾਸਟਰ ਨੂੰ ਅਗਰ ਕ੍ਰਿਸਮਸ ਮਨਾਉਣ 'ਚ ਦਿੱਕਤ ਆਉਂਦੀ ਆ ਜਾਂ ਕੋਈ ਨੁਕਸਾਨ ਹੁੰਦਾ, ਫਿਰ ਇਹ ਮੌਜੂਦਾ ਸਰਕਾਰਾਂ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ।
ਚਲੋ ਆਖਰੀ ਪੜਾਅ ਤੇ ਆਪਾਂ ਪਹੁੰਚ ਰਹੇ ਹਾਂ ਤੇ ਹੁਣ ਤੁਸੀਂ ਇੱਕ ਗਾਂਹ ਕੀ ਪ੍ਰੋਗਰਾਮ ਵਿੱਢੇ ਹੈਗੇ ਨੇ, ਕਿਉਂਕਿ ਦੇਖੋ ਇਲਜ਼ਾਮ ਤਰਾਸ਼ੀਆਂ ਚੱਲ ਰਹੀਆਂ ਨੇ, ਤੁਸੀਂ ਵੀ ਕੱਲ ਮੰਗ ਪੱਤਰ ਦਿੱਤਾ ਪੁਲਿਸ ਕਮਿਸ਼ਨਰ ਨੂੰ, ਹੁਣ ਅੱਗੇ ਕੀ ਪ੍ਰੋਗਰਾਮ ਹੈਗੇ ਤੁਹਾਡੇ?
ਦੇਖੋ ਜੀ, ਅੱਗੇ ਪ੍ਰੋਗਰਾਮ ਤਾਂ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਤਾ ਸੀ, ਸਾਡਾ ਪ੍ਰੋਗਰਾਮ ਸਿਰਫ ਔਰ ਸਿਰਫ ਆਪਣਾ ਧਰਮ ਦਾ ਪ੍ਰਚਾਰ ਕਰਨਾ ਤੇ ਅਸੀਂ ਕ੍ਰਿਸਮਸ ਮਨਾਉਣਾ ਵਾ। ਪਰ ਜੇ ਕੋਈ ਉਸ ਰਾਹ 'ਚ ਆਏਗਾ, ਅੜਿੱਕਾ ਪਾਏਗਾ, ਜਿੱਦਾਂ ਕਿ ਹੁਣ ਇਹ ਕਹਿ ਰਹੇ ਸੀਗੇ ਕਿ ਸ਼ੋਭਾ, ਤੇ ਇਹਨਾਂ 'ਚ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ ਕਿ ਜੇ ਇਹਨਾਂ 'ਚ ਹਿੰਮਤ ਆ, ਰੋਕ ਕੇ ਦਿਖਾ ਦੇਣ। ਅਸੀਂ ਕੱਲ੍ਹ ਪਰਮਿਸ਼ਨਾਂ ਲਈ ਅਪਲਾਈ ਕਰਤਾ, ਅਸੀਂ ਲੈ ਲਈਆਂ। ਅਸੀਂ ਇੱਕ ਨਹੀਂ, ਦੋ ਨਹੀਂ, ਸਾਡੀਆਂ ਤਿੰਨ ਚਾਰ ਸ਼ੋਭਾ ਯਾਤਰਾ ਨਿਕਲੀਆਂ। ਇੱਕ ਦੀ ਗੱਲ ਕਰਦੇ, ਤਿੰਨ ਚਾਰ ਸ਼ੋਭਾ ਯਾਤਰਾ ਨਿਕਲਦੀਆਂ ਔਰ ਪੂਰੇ ਪੰਜਾਬ 'ਚ ਨਿਕਲਣਗੀਆਂ। ਇਹ ਰੋਕ ਕੇ ਦਿਖਾਣ। ਇਹ ਕੌਣ ਹੁੰਦੇ ਅੱਜ ਆ ਕੇ ਰੋਕਣ ਵਾਲੇ? ਉਹ ਤਾਂ ਕਈ ਸਾਲ ਹੋ ਗਏ ਕ੍ਰਿਸਮਸ, ਹਜ਼ਾਰਾਂ ਸਾਲ ਇਹ ਮਤਲਬ
ਕੋਈ ਬੰਦ ਦਾ ਵੀ ਕੀਤਾ ਆਹਵਾਨ?
ਹੈਂ?
ਬੰਦ ਦਾ ਵੀ ਕੀਤਾ ਕੋਈ?
ਦੇਖੋ, ਬੰਦ ਦਾ ਤਾਂ ਇਹ ਆ ਕਿ ਜੇ ਨਹੀਂ ਸੁਣਵਾਈ ਹੋਊਗੀ, ਹੁਣ ਕੱਲ ਤੁਹਾਡੇ ਸਾਹਮਣੇ, ਹੁਣ ਦੇਖੋ ਲੋਕਾਂ 'ਚ ਰੋਸ ਆ, ਅਸੀਂ ਥੋੜੀ ਬਰਦਾਸ਼ਤ ਕਰੀ ਜਾਵਾਂਗੇ। ਕੋਈ ਐਵੇਂ ਆ ਕੇ ਤੁਹਾਡੇ ਗੱਲ ਪਈ ਜਾਏਗਾ, ਅਸੀਂ ਕਿੰਨੀ ਦੇਰ ਬਰਦਾਸ਼ਤ ਕਰਾਂਗੇ? ਕੋਈ ਕੱਲ ਪਰਸੋਂ ਤਾਂ ਹੋਇਆ ਨਹੀਂ, ਇਹ ਤਾਂ ਕਿੰਨੀ ਦੇਰ ਦਾ ਚੱਲ ਰਿਹਾ। ਇਹਨਾਂ ਮਹੀਨਾ ਪਹਿਲਾਂ ਹੀ ਇਹਨਾਂ ਨੇ ਸ਼ੁਰੂ ਕਰਤਾ ਸਿਸਟਮ ਕਰਨਾ।
ਮਤਲਬ ਸਾਡੇ ਲੋਕਾਂ ਨੂੰ ਹੁਣ ਮੰਨ ਲਓ ਇੱਕ ਕਿਸੇ ਗੱਲ, ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਸਿਸਟਮ ਆ, ਮਿੰਟ 'ਚ WhatsApp ਤੇ ਮੈਸੇਜ ਚੱਲ ਜਾਂਦਾ। ਲੋਕੀ ਕੋਈ ਸੈਰ ਕਰਨ ਗਿਆ, ਕੋਈ ਸਮਾਨ ਲੈਣ ਗਿਆ ਦੁਕਾਨ ਤੇ, ਰਾਸ਼ਨ ਲੈਣ ਗਿਆ ਜਾਂ ਬਾਜ਼ਾਰ ਗਿਆ, ਲੋਕੀ ਕਹਿੰਦੇ ਉਹ ਯਾਰ ਤੁਹਾਡੇ ਪਾਸਟਰਾਂ ਦੇ ਖਿਲਾਫ ਬੜਾ ਚੱਲ ਰਿਹਾ ਪੰਗਾ, ਐਵੇਂ ਚਾਰ ਬੰਦਿਆਂ 'ਚ ਖੜ ਕੇ ਮਤਲਬ ਸਾਨੂੰ ਕਿਤੇ ਨਾ ਕਿਤੇ ਨਮੋਸ਼ੀ ਫੀਲ ਕਰਾ ਰਹੀ ਆ। ਅਸੀਂ ਤਾਂ ਇਹਨਾਂ ਤੇ ਅਦਾਲਤੀ ਵੀ ਡੈਫਰਮੇਸ਼ਨ ਕਰਾਂਗੇ ਜੇ ਨਹੀਂ ਹਟਦੇ। ਅਖੌਤੀ ਸ਼ਬਦ ਕਹਿੰਦੇ, ਇਹਨਾਂ ਨੂੰ ਕਿਹਨੇ ਹੱਕ ਦਿੱਤਾ ਅਖੌਤੀ ਸ਼ਬਦ ਕਹਿਣ ਦਾ? ਇਹ ਕੌਣ ਹੁੰਦੇ ਅਖੌਤੀ ਸ਼ਬਦ ਕਹਿਣ ਦੇ? ਕਿਤੇ ਨਾ ਕਿਤੇ ਸਾਨੂੰ ਇਹ ਮਹਿਸੂਸ ਕਰਾਇਆ ਜਾਂਦਾ ਕਿ ਅਸੀਂ ਇੱਥੇ ਸੇਫ ਨਹੀਂ ਹੈਗੇ। ਵੀ ਠੀਕ ਆ ਭਾਈ, ਸਾਨੂੰ ਇੱਥੋਂ ਦੀ ਜੇ ਨਹੀਂ ਸੇਫ ਹੈਗੇ ਤਾਂ ਠੀਕ ਆ, ਫਿਰ ਇਹ ਸਾਨੂੰ ਇੱਥੋਂ ਕਹਿ ਦੇਣਗੇ ਅਸੀਂ ਚੱਲ ਜਾਈਏ, ਫਿਰ ਜਿਹੜੇ ਬਾਹਰ ਵਾਲੇ ਉਹ ਇੱਥੇ ਆ ਜਾਣ, ਫਿਰ ਸਾਂਭ ਲੈਣ ਇਹ ਆ ਭਾਨਾ ਸਿੱਧੂ ਸਾਂਭ ਲਏ ਉਹਨਾਂ ਨੂੰ ਜਿਹੜੇ ਬਾਹਰ ਕੰਟਰੀਆਂ 'ਚ ਬੈਠੇ ਆ ਨਾ, ਤੇ ਫਿਰ ਉਹ ਵੀ ਫਿਰ ਉਹ Christian ਕੰਟਰੀਆਂ ਵਾ, ਫਿਰ ਉਹਨਾਂ ਨਾਲ ਜੇ ਨਫ਼ਰਤ ਆ। ਦੇਖੋ ਸਾਡੇ ਮਿਸ਼ਨਾਂ ਨੇ ਐਜੂਕੇਸ਼ਨ ਦਿੱਤੀ, ਮੈਡੀਕਲ ਦਿੱਤੀ। ਮੈਨੂੰ ਯਾਦ ਆ ਸਾਡਾ ਲੁਧਿਆਣੇ CMC hospital ਆ, ਬੜਾ ਮਾਨਤਾ ਵਾ ਜੀ, ਲੋਕ ਠੀਕ ਆ ਉੱਥੇ, ਇੱਕ ਵਧੀਆ ਸੀਗਾ ਤੇ ਹਰ ਕੋਈ ਕਹਿੰਦਾ ਜੀ ਉੱਥੇ ਲੈ ਜਾਓ, ਹਨਾ। ਤੁਸੀਂ ਵੀ ਦੇਖਿਆ ਹੋਇਆ CMC ਦਾ, ਹਨਾ, ਸੈਕਰਡ ਹਾਰਟ ਵੀ ਆ, ਤੇ ਨਾ ਜਾਣ ਫਿਰ ਇਹ ਛੱਡ ਦੇਣ। ਸਕੂਲਾਂ 'ਚ ਕਨਵੈਂਟ ਸਕੂਲ ਆ ਸਾਡੇ, ਠੀਕ ਆ, ਤੇ ਉੱਥੇ ਕਿਉਂ ਨਿਆਣੇ ਕਿਉਂ ਪੜ੍ਹਾਉਂਦੇ ਆ?
ਬਿਲਕੁਲ ਹੈਗੇ,
ਫਿਰ ਉਹ ਵੀ ਤਾਂ ਕ੍ਰਿਸਚਨਾਂ ਦੇ ਹੀ ਆ। ਪਰ ਸਾਡੇ ਸਕੂਲਾਂ 'ਚ ਇਦਾਂ ਦਾ ਕੁਝ ਨਹੀਂ ਸਿਖਾਇਆ ਜਾਂਦਾ, ਸਾਡੇ ਲਈ ਸਾਰੇ ਸਮਾਨ ਨੇ, ਬਰਾਬਰ ਆ। ਅਸੀਂ ਇਹੀ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਮੈਂ ਕਹਿੰਦਾ ਕਿ ਇਹ ਨਾ ਸਾਡਾ ਮੂੰਹ ਖੁਲਾਉਣ, ਹਜੇ ਤਾਂ ਅਸੀਂ ਅਪੀਲ ਕਰ ਰਹੇ ਹਾਂ, ਫਿਰ ਜੇ ਅਸੀਂ ਇਹਨਾਂ ਦੇ ਇਸ ਲਿਆਉਣ ਲੱਗ ਗਏ ਨਾ ਸਬੂਤ, ਅਸੀਂ ਦਿਖਾਉਣ ਲੱਗੇ ਕਿ ਕਿੱਥੇ ਕੀ ਕੀ ਹੋ ਰਿਹਾ ਵਾ, ਇਹਨਾਂ ਨੂੰ ਸਾਡਾ ਇਹ ਦਿਖਦਾ ਵਾ ਕਿ ਇਹ ਇਦਾਂ ਚੱਲਦੇ ਆ ਜੀ, ਇਹਨਾਂ ਦੇ ਇੰਨੇ ਲੋਕ ਹੋ ਗਏ, ਬਾਕੀ ਜਗ੍ਹਾ ਵੀ ਤਾਂ ਹੈਗੀਆਂ ਹੀ ਆ, ਬਾਕੀ ਲੋਕ ਵੀ ਤਾਂ ਹੈਗੇ ਆ, ਬਾਕੀ ਧਰਮਾਂ ਦਾ ਵੀ ਸਭ ਕੁਝ ਹੁੰਦਾ, ਮਤਲਬ ਸਾਰੀ ਜਗ੍ਹਾ ਪ੍ਰਚਾਰ ਦੀ ਗੱਲ ਆ ਨਾ, ਤੇ ਅਸੀਂ ਵੀ ਪ੍ਰਚਾਰ ਕਰ ਰਹੇ ਹਾਂ ਤੇ ਬਾਕੀ ਵੀ ਸਾਰੇ ਪ੍ਰਚਾਰ ਕਰ ਰਹੇ ਆ, ਗਲਤ ਤਾਂ ਕੁਝ ਵੀ ਨਹੀਂ ਹੈ। ਸੋ ਮੇਰੀ ਤੁਹਾਡੇ ਚੈਨਲ ਰਾਹੀਂ ਇਹੀ ਅਪੀਲ ਆ, ਔਰ ਖਾਸ ਕਰਕੇ ਮੈਂ ਆਪਣੇ ਮਸੀਹ ਭਾਈਚਾਰੇ ਨੂੰ ਇਹ ਅਪੀਲ ਕਰੂੰਗਾ, ਮੈਂ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਪਾਸਪੋਰਟ, ਅਸੀਂ ਦੇਖੋ ਇੰਟੈਲੈਕਚੁਅਲ ਆ, ਅਸੀਂ ਅਮਨ ਸ਼ਾਂਤੀ ਪਸੰਦ ਕਰਨ ਵਾਲੇ ਲੋਕ ਆ, ਠੀਕ ਆ, ਕਈ ਵਾਰੀ ਹੋ ਜਾਂਦਾ ਕਿਉਂਕਿ ਇੱਦਾਂ ਦੇਖ ਕੇ ਦੁੱਖ ਲੱਗਦਾ ਕਿ ਯਾਰ ਅਸੀਂ ਵੀ ਤਾਂ ਇੱਥੋਂ ਦੇ ਨਾਗਰਿਕ ਆ, ਸਾਡੇ ਨਾਲ ਹੀ ਇਹ ਕਿਉਂ ਹੋ ਰਿਹਾ। ਸੋ ਸਾਰੇ ਸ਼ਾਂਤੀ ਬਣਾਈ ਰੱਖਣ, ਸਾਡਾ ਪੂਰਾ ਵਿਸ਼ਵਾਸ ਆ ਪੁਲਿਸ ਪ੍ਰਸ਼ਾਸਨ ਤੇ ਔਰ ਖਾਸ ਕਰਕੇ ਸਰਕਾਰ ਤੇ ਕਿ ਇੱਥੇ ਉਹ ਸਾਬਤ ਕਰਨਗੇ ਕਿ ਸਾਡੇ ਨਾਲ ਵਿਤਕਰੇ ਵਾਲੀ ਕੋਈ ਗੱਲ ਨਹੀਂ ਆ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਡੀ ਮਤਲਬ ਸੇਫਟੀ ਨੂੰ ਵੀ ਉਹ ਮੁੱਖ ਰੱਖਣ ਕਿ ਠੀਕ ਆ, ਅਸੀਂ ਵਿਸ਼ਵਾਸ ਤੇ ਚੱਲਦੇ ਆ ਕਿ ਇਹਨਾਂ ਲੋਕਾਂ ਤੇ ਲਗਾਮ ਪਾਈ ਜਾਵੇ ਤੇ ਇਹਨਾਂ ਤੇ ਕਾਰਵਾਈ ਵੀ ਕੀਤੀ ਜਾਵੇ, ਜੋ ਇਹ ਠੇਸ ਪਹੁੰਚਾਉਣ ਵਾਲੀਆਂ ਗੱਲਾਂ ਕਰਦੇ ਆ ਉਹਦੇ ਤੇ ਐਕਸ਼ਨ ਲੈ ਕੇ ਜਲਦੀ ਇਹਨਾਂ ਨੂੰ ਰੋਕਿਆ ਜਾਵੇ। ਜੇ ਨਹੀਂ ਰੁਕੇਗਾ ਤੇ ਫਿਰ ਠੀਕ ਆ, ਚੱਲੀ ਜਾਏਗਾ, ਪਰ ਕ੍ਰਿਸਮਸ ਐਤਕੀ ਮਨਾਵਾਂਗੇ ਜੀ ਔਰ ਬਹੁਤ ਵਧੀਆ ਮਨਾਵਾਂਗੇ। ਜੇ ਕੋਈ ਇਹ ਸੋਚ ਲੇ ਕਿ ਇੱਦਾਂ ਮਾੜੇ ਮੋਟੇ ਕਰਕੇ ਰੋਕ ਲੇਗਾ ਤੇ ਇਹ ਨਹੀਂ ਹੋ ਸਕਦਾ ਜੀ। ਅਸੀਂ ਤਿਆਰ ਹਾਂ, ਅਸੀਂ ਪੂਰਾ ਕ੍ਰਿਸਮਸ ਮਨਾਵਾਂਗੇ ਔਰ ਧੂਮ ਧਾਮ ਨਾਲ ਮਨਾਵਾਂਗੇ।
ਧੰਨਵਾਦ ਗੱਲਬਾਤ ਕਰਨ ਲਈ ਗੌਰਵ। ਤਾਂ ਬਿਲਕੁਲ, ਤਾਂ ਇਹ ਸਨ ਧਾਰਮਿਕ ਵਿੰਗ ਦੇ ਪ੍ਰਧਾਨ ਗੌਰਵ, ਜਿਨ੍ਹਾਂ ਨੇ ਕਲੀਅਰ ਗੱਲ ਕੀਤੀ ਹੈ ਕਿ ਇਸ ਵਾਰ ਵੀ ਉਹ ਜਿਹੜਾ ਬੜਾ ਦਿਨ ਆ ਕ੍ਰਿਸਮਸ ਦਾ ਤਿਉਹਾਰ ਆ ਬੜੀ ਧੂਮਧਾਮ ਨਾਲ ਮਨਾਉਣਗੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਉਹ ਤੇ ਉਹਨਾਂ ਦਾ ਜਿਹੜਾ ਈਸਾਈ ਭਾਈਚਾਰਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਤੇ ਨਾਲ ਦੀ ਨਾਲ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਧਰਮ ਬਚਾਓ ਮੋਰਚੇ ਵੱਲੋਂ ਉਹਨਾਂ ਦੇ ਖਿਲਾਫ ਜਿਹੜੀ ਧਰਨਾ ਪ੍ਰਦਰਸ਼ਨ ਕੀਤੇ ਸੀ, ਨਾਅਰੇਬਾਜ਼ੀ ਕੀਤੀ ਸੀਗੀ, ਉਹਨਾਂ ਨੂੰ ਗਲਤ ਠਹਿਰਾਉਂਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਕੋਲੋਂ ਕਾਰਵਾਈ ਦੀ ਮੰਗ ਕੀਤੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera TV, Jalandhar.